ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਨਿਸ਼ੂ ਆ। ਹਰ ਕੁੜੀ ਦੀ ਤਰ੍ਹਾਂ ਵਿਆਹ ਦੇ ਮੇਰੇ ਵੀ ਬੜੇ ਸੁਪਨੇ ਸੀ। ਜਵਾਨ ਹੁੰਦੇ ਹੀ ਮੇਰੇ ਦਿਲ ਵਿੱਚ ਜਜ਼ਬਾਤ ਜਨਮ ਲੈਂਦੇ ਸੀ। ਮੇਰਾ ਦਿਲ ਵੀ ਕਿਸੇ ਬੰਦੇ ਦੇ ਲਈ ਤਰਸਦਾ ਸੀ ਤੇ ਫਿਰ ਮੇਰੇ ਮਾਂ-ਪਿਓ ਨੇ ਨਾ ਕੇਵਲ ਮੇਰਾ ਰਿਸ਼ਤਾ ਪੱਕਾ ਕੀਤਾ, ਬਲਕਿ ਵਿਆਹ ਵੀ ਫਟਾਫਟ ਹੀ ਰੱਖ ਦਿੱਤਾ ਸੀ। ਮਿਲਣ ਦੀ ਤਾਂ ਇਜਾਜ਼ਤ ਹੀ ਨਹੀਂ ਦਿੱਤੀ ਸੀ। ਮੇਰਾ ਹੋਣ ਵਾਲਾ ਘਰ ਵਾਲਾ ਮੈਨੂੰ ਰੋਜ਼ ਫੋਨ ਕਰਦਾ ਸੀ ਤੇ ਮੇਰੇ ਨਾਲ ਇੱਦਾਂ ਦੀਆਂ ਗੱਲਾਂ ਕਰਦਾ ਸੀ ਕਿ ਮੈਨੂੰ ਸ਼ਰਮ ਆਉਣ ਲੱਗ ਜਾਂਦੀ ਸੀ। ਉਹਦੀਆਂ ਗੱਲਾਂ ਬੜੇ ਪਿਆਰ ਵਾਲੀਆਂ ਹੁੰਦੀਆਂ ਸੀ ਤੇ ਉਹਦੀ ਇਸ ਪਿਆਰ ਵਿੱਚ ਤਾਂ ਮੈਂ ਡੁੱਬ ਗਈ ਸੀ। ਕਦੀ ਉਹ ਮੈਨੂੰ ਕਹਿੰਦਾ ਕਿ ਸੁਹਾਗ ਰਾਤ ਦੇ ਲਈ ਤੇਰੇ ਲਈ ਕਿਹੜੀ ਨਾਈਟੀ ਖਰੀਦਾਂ। ਕਦੇ ਆਪਣੇ ਜਜ਼ਬਾਤ ਮੈਨੂੰ ਬੇਸ਼ਰਮਾਂ ਵਾਂਗੂ ਦੱਸਣ ਲੱਗ ਜਾਂਦਾ ਸੀ ਕਿ ਨਿਸ਼ੂ, ਹੁਣ ਤੇਰੇ ਬਿਨਾਂ ਰਹਿ ਨਹੀਂ ਹੁੰਦਾ, ਆਪਣੇ ਮਾਂ-ਪਿਓ ਨੂੰ ਕਹਿ ਦੇ ਕਿ ਫਟਾਫਟ ਵਿਆਹ ਦੀ ਤਰੀਕ ਰੱਖ ਦੇਣ ਤੇ ਤੂੰ ਜਲਦੀ ਹੀ ਮੇਰੀ ਘਰਵਾਲੀ ਬਣ ਕੇ ਮੇਰੀਆਂ ਬਾਹਾਂ ਵਿੱਚ ਆ ਜਾਏਂ। ਮੈਂ ਉਹਦੀਆਂ ਇਹੋ ਜਿਹੀਆਂ ਗੱਲਾਂ ਤੇ ਸ਼ਰਮਾਉਂਦੀ ਸੀ। ਮੈਂ ਕਿਹਾ ਕਿ ਤੁਸੀਂ ਤਾਂ ਬੜੇ ਬੇਸ਼ਰਮ ਆ, ਤੁਹਾਨੂੰ ਇੰਨਾ ਵੀ ਸਬਰ ਨਹੀਂ ਕਿ ਸਾਡਾ ਵਿਆਹ ਹਜੇ ਕੁਝ ਹੀ ਦਿਨਾਂ ਵਿੱਚ ਹੋ ਜਾਣਾ। ਉਹ ਕਹਿੰਦਾ ਕਿ ਤੂੰ ਸਮਝਦੀ ਨਹੀਂ ਇਹ ਪਿਆਰ ਦੀ ਤੜਫ, ਜਦੋਂ ਤੇਰੀ ਫੋਟੋ ਦੇਖੀ ਸੀ ਤੇਰਾ ਦੀਵਾਨਾ ਹੋ ਗਿਆ ਸੀ। ਹੁਣ ਤਾਂ ਨਾ ਦਿਨ ਨੂੰ ਚੈਨ ਆ ਤੇ ਨਾ ਰਾਤ ਨੂੰ। ਨਿਸ਼ੂ, ਮੈਂ ਵਾਅਦਾ ਕਰਦਾ ਕਿ ਤੈਨੂੰ ਸਾਰੀ ਜ਼ਿੰਦਗੀ ਖੁਸ਼ ਰੱਖੂੰਗਾ ਤੇ ਤੈਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣ ਦੇਊਂਗਾ। ਤੇਰੇ ਸਾਰੇ ਦੁੱਖ ਮੈਂ ਆਪ ਲੈ ਲਊਂਗਾ। ਇੱਦਾਂ ਦੀਆਂ ਗੱਲਾਂ ਕਰਦਾ ਸੀ ਕਿ ਮੈਨੂੰ ਆਪਣੇ ਆਪ ਉਹਦੇ ਪਿਆਰ ਤੇ ਯਕੀਨ ਹੋ ਗਿਆ ਸੀ। ਉਹ ਹਰ ਵਾਰ ਬਸ ਮੇਰੀਆਂ ਤਾਰੀਫਾਂ ਕਰਦਾ ਸੀ ਤੇ ਮੇਰੇ ਹੁਸਨ ਨੂੰ ਆਪਣੀਆਂ ਗੱਲਾਂ ਨਾਲ ਨਿਖਾਰਦਾ ਰਹਿੰਦਾ ਸੀ। ਇੱਕ ਰਾਤ ਤਾਂ ਕਹਿਣ ਲੱਗਾ ਕਿ ਨਿਸ਼ੂ, ਆਪਣੀ ਕੋਈ ਸੋਹਣੀ ਜਿਹੀ ਸੈਕਸੀ ਫੋਟੋ ਭੇਜ, ਮੈਂ ਤੈਨੂੰ ਸੈਕਸੀ ਡਰੈਸ ਵਿੱਚ ਦੇਖਣਾ ਚਾਹੁੰਦਾ। ਇਹ ਸੁਣ ਕੇ ਤਾਂ ਮੈਂ ਸ਼ਰਮ ਨਾਲ ਪਾਣੀ ਪਾਣੀ ਹੋ ਗਈ ਸੀ। ਮੇਰਾ ਸਰੀਰ ਕੰਬਣ ਲੱਗ ਪਿਆ ਸੀ। ਉਹਨੇ ਪਹਿਲੀ ਵਾਰ ਮੇਰੇ ਨਾਲ ਇੱਦਾਂ ਦੀ ਗੱਲ ਕੀਤੀ ਸੀ। ਹਾਲਾਂਕਿ ਮੈਂ ਪਹਿਲਾਂ ਕਈ ਵਾਰ ਮੇਰੇ ਨਾਲ ਰੋਮਾਂਟਿਕ ਹੋਇਆ ਸੀ, ਪਰ ਇਸ ਹੱਦ ਤੱਕ ਨਹੀਂ ਹੋਇਆ ਸੀ। ਮੈਂ ਕਿਹਾ ਕਿ ਇਹ ਕਿੱਦਾਂ ਹੋ ਸਕਦਾ, ਮੈਂ ਇਸ ਤਰ੍ਹਾਂ ਦੀ ਕੋਈ ਵੀ ਫੋਟੋ ਨਹੀਂ ਖਿੱਚ ਸਕਦੀ। ਪਰ ਉਹ ਮੇਰੇ ਪਿੱਛੇ ਹੀ ਪੈ ਗਿਆ। ਕਹਿਣ ਲੱਗਾ, ਬਸ ਇੱਕ ਵਾਰ ਆਪਣੀ ਫੋਟੋ ਭੇਜ ਦੇ, ਮੈਂ ਦੇਖਣਾ ਚਾਹੁੰਦਾ ਕਿ ਤੂੰ ਕਿੱਦਾਂ ਦੀ ਲੱਗਦੀ ਆ। ਤੇਰੇ ਹੁਸਨ ਦਾ ਮੈਂ ਪਹਿਲਾਂ ਹੀ ਦੀਵਾਨਾ ਹੋ ਗਿਆ। ਇੰਨਾ ਸ਼ਰਮਾਉਣ ਦੀ ਕੀ ਲੋੜ ਆ, ਆਪਣਾ ਛੇਤੀ ਹੀ ਵਿਆਹ ਹੋ ਜਾਣਾ ਤੇ ਤੂੰ ਮੇਰੀਆਂ ਬਾਹਾਂ ਵਿੱਚ ਹੀ ਰਾਤਾਂ ਗੁਜ਼ਾਰਨੀਆਂ। ਬਸ ਮੈਂ ਤੈਨੂੰ ਦੇਖਣਾ ਚਾਹੁੰਦਾ, ਮੇਰੇ ਦਿਲ ਨੂੰ ਵੀ ਸਕੂਨ ਮਿਲ ਜਾਊਗਾ। ਉਹਦੀਆਂ ਗੱਲਾਂ ਤੋਂ ਮੈਨੂੰ ਸ਼ਰਮ ਆਉਂਦੀ ਸੀ। ਫਿਰ ਮੈਂ ਇੱਕ ਛੋਟੀ ਜਿਹੀ ਡਰੈਸ ਲਈ ਤੇ ਕੁਝ ਫੋਟੋਆਂ ਭੇਜ ਦਿੱਤੀਆਂ।
ਜਿਨ੍ਹਾਂ ਨੂੰ ਦੇਖਣ ਤੋਂ ਬਾਅਦ ਇੱਦਾਂ ਦੀਆਂ ਗੱਲਾਂ ਕੀਤੀਆਂ ਸੀ ਕਿ ਮੇਰੇ ਕੰਨ ਹੀ ਬੰਦ ਹੋਣ ਨੂੰ ਫਿਰਦੇ ਸੀ। ਉਹਨੇ ਕਿਹਾ ਕਿ ਸਾਡੀ ਸੁਹਾਗ ਰਾਤ ਬੜੀ ਯਾਦਗਾਰ ਹੋਊਗੀ, ਸਾਰੀ ਰਾਤ ਤੈਨੂੰ ਆਪਣੀਆਂ ਬਾਹਾਂ ਵਿੱਚੋਂ ਅਲੱਗ ਨਹੀਂ ਹੋਣ ਦੇਣਾ। ਮੈਂ ਉਹਨੂੰ ਕਿਹਾ ਕਿ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰ, ਮੈਨੂੰ ਬਹੁਤ ਸ਼ਰਮ ਆਉਂਦੀ ਆ। ਉਹ ਕਹਿਣ ਲੱਗਾ ਕਿ ਦੇਖ ਲਈਂ, ਵਿਆਹ ਦੀ ਰਾਤ ਬੜੀ ਯਾਦਗਾਰ ਹੋਊਗੀ, ਅਸੀਂ ਆਪਣੀ ਸਾਰੀ ਸ਼ਰਮ ਹਿਆ ਲਾਹ ਕੇ ਇੱਕ ਹੋ ਜਾਵਾਂਗੇ। ਇਹ ਸੁਣ ਕੇ ਮੈਂ ਫਟਾਫਟ ਫੋਨ ਕੱਟ ਦਿੱਤਾ ਸੀ। ਮੈਂ ਸੁਹਾਗ ਰਾਤ ਦੇ ਬਾਰੇ ਸੋਚਣ ਲੱਗ ਪਈ ਸੀ। ਉਹਦੀਆਂ ਗੱਲਾਂ ਯਾਦ ਕਰਕੇ ਤਾਂ ਮੈਨੂੰ ਸ਼ਰਮ ਆਉਂਦੀ ਸੀ। ਉਹ ਮੇਰੇ ਪਿਆਰ ਦਾ ਹੀ ਦਾਅਵੇਦਾਰ ਨਹੀਂ ਸੀ, ਬਲਕਿ ਮੇਰੇ ਨਾਲ ਜ਼ਿੰਦਗੀ ਨਿਭਾਉਣ ਦਾ ਵਾਅਦਾ ਵੀ ਕਰਦਾ ਸੀ। ਮੈਨੂੰ ਇੱਦਾਂ ਦਾ ਹੀ ਹਮਸਫਰ ਚਾਹੀਦਾ ਸੀ ਜੋ ਆਪਣੀ ਘਰਵਾਲੀ ਦੀ ਇੱਜ਼ਤ ਕਰੇ ਤੇ ਉਹਨੂੰ ਪਿਆਰ ਕਰੇ, ਸਾਰੀ ਜ਼ਿੰਦਗੀ ਉਹਦਾ ਸਾਥ ਹੀ ਨਿਭਾਵੇ, ਕਿਉਂਕਿ ਮੈਂ ਵੀ ਇੱਦਾਂ ਦੀਆਂ ਕੁੜੀਆਂ ਦੇਖੀਆਂ ਸੀ ਜਿਨ੍ਹਾਂ ਦੇ ਨਵੇਂ-ਨਵੇਂ ਵਿਆਹ ਦੇ ਦਿਨਾਂ ਵਿੱਚ ਉਹਨਾਂ ਦੇ ਘਰ ਵਾਲੇ ਬੜਾ ਹੀ ਉਹਨਾਂ ਨੂੰ ਪਿਆਰ ਕਰਦੇ ਆ, ਪਰ ਜਿੱਦਾਂ-ਜਿੱਦਾਂ ਦਿਨ ਲੰਘਦੇ ਜਾਂਦੇ ਆ, ਕੁੜੀਆਂ ਤਾਂ ਔਰਤਾਂ ਬਣ ਜਾਂਦੀਆਂ ਤੇ ਬੱਚਿਆਂ ਵਿੱਚ ਪੈ ਜਾਂਦੀਆਂ ਤੇ ਘਰ ਵਾਲੇ ਦਾ ਪਿਆਰ ਵੀ ਘੱਟ ਹੋ ਜਾਂਦਾ। ਮੈਂ ਤਾਂ ਰੱਬ ਅੱਗੇ ਹੀ ਅਰਦਾਸ ਕਰਦੀ ਸੀ ਕਿ ਮੈਨੂੰ ਇੱਕ ਸੱਚਾ ਹਮਸਫਰ ਮਿਲੇ ਜੋ ਮੇਰੇ ਦੁੱਖ ਸੁੱਖ ਵਿੱਚ ਮੇਰਾ ਸਾਥ ਨਿਭਾਵੇ। ਹੁਣ ਤਾਂ ਉਹ ਹਰ ਰਾਤ ਮੇਰੇ ਨਾਲ ਗੱਲਾਂ ਕਰਦਾ ਤੇ ਕੋਈ ਨਾ ਕੋਈ ਫੋਟੋ ਮੰਗਦਾ ਸੀ। ਮੈਂ ਵੀ ਉਹਦੇ ਪਿਆਰ ਵਿੱਚ ਹਾਰ ਗਈ ਸੀ ਤੇ ਉਹਦੀ ਮਾੜੀ ਜਿਹੀ ਨਾਰਾਜ਼ਗੀ ਮੇਰੇ ਤੋਂ ਹੁਣ ਬਰਦਾਸ਼ਤ ਨਹੀਂ ਹੁੰਦੀ ਸੀ। ਮੈਂ ਉਹਨੂੰ ਮਨ੍ਹਾ ਕਰਦੀ ਤਾਂ ਉਹ ਗੁੱਸੇ ਹੋ ਜਾਂਦਾ ਸੀ ਤੇ ਅਗਲੇ ਦਿਨ ਫੋਨ ਵੀ ਨਹੀਂ ਕਰਦਾ ਸੀ। ਫਿਰ ਮੈਂ ਹੀ ਉਹਨੂੰ ਫੋਨ ਕਰਦੀ ਸੀ ਤੇ ਆਪਣੇ ਕੀਤੇ ਦੀ ਮਾਫ਼ੀ ਵੀ ਮੰਗਦੀ ਸੀ। ਉਹ ਜਿੱਦਾਂ ਕਹਿੰਦਾ ਸੀ ਉੱਦਾਂ ਹੀ ਕਰਦੀ ਸੀ। ਇੱਕ ਦਿਨ ਕਹਿਣ ਲੱਗਿਆ ਕਿ ਨਿਸ਼ੂ, ਆਪਣਾ ਫੋਨ ਆਪਣੇ ਬੁੱਲ੍ਹਾਂ ਤੇ ਰੱਖ, ਮੈਂ ਤੈਨੂੰ ਕਿਸ ਕਰਨੀ ਚਾਹੁੰਦਾ। ਮੈਂ ਤਾਂ ਤੇਰੇ ਕੋਲ ਨਹੀਂ ਆ ਸਕਦਾ, ਬਸ ਤੈਨੂੰ ਮਹਿਸੂਸ ਕਰਨਾ ਚਾਹੁੰਦਾ। ਪਰ ਮੈਂ ਮਨ੍ਹਾ ਕੀਤਾ ਤੇ ਉਹ ਗੁੱਸੇ ਹੋ ਗਿਆ ਸੀ। ਮਜਬੂਰ ਹੋ ਕੇ ਮੈਨੂੰ ਇੱਦਾਂ ਹੀ ਕਰਨਾ ਪਿਆ। ਉਹਨੇ ਫੋਨ ਵਿੱਚ ਹੀ ਮੈਨੂੰ ਕਿਸ ਕੀਤਾ। ਇੱਦਾਂ ਹੀ ਗੱਲਾਂ ਕਰਦੇ ਕਰਦੇ ਸ਼ਰਮ ਹਿਆ ਦੇ ਪਰਦੇ ਸਾਰੇ ਖਤਮ ਹੋ ਗਏ ਤੇ ਵਿਆਹ ਦਾ ਦਿਨ ਆ ਗਿਆ। ਮੈਂ ਵਿਦਾ ਹੋ ਕੇ ਆਪਣੇ ਸਹੁਰੇ ਘਰ ਪਹੁੰਚ ਗਈ ਸੀ। ਮੇਰੀ ਸੱਸ ਨੇ ਮੈਨੂੰ ਕਮਰੇ ਵਿੱਚ ਬਿਠਾਇਆ। ਮੇਰਾ ਘਰ ਵਾਲਾ ਉਹਦਾ ਇੱਕੋ ਇੱਕ ਮੁੰਡਾ ਸੀ। ਉਹ ਕਹਿਣ ਲੱਗੀ ਕਿ ਮੈਂ ਤਾਂ ਦਵਾਈ ਖਾ ਕੇ ਸੌਣ ਲੱਗੀ ਹਾਂ, ਮੇਰਾ ਮੁੰਡਾ ਥੋੜ੍ਹੀ ਦੇਰ ਵਿੱਚ ਤੇਰੇ ਕੋਲ ਆ ਜਾਊਗਾ, ਤੇ ਫਿਰ ਉਹ ਮੈਨੂੰ ਬਿਠਾ ਕੇ ਚਲੀ ਗਈ ਸੀ। ਉਹਦੇ ਜਾਣ ਤੋਂ ਬਾਅਦ ਮੈਂ ਕਮਰੇ ਨੂੰ ਚੰਗੀ ਤਰ੍ਹਾਂ ਦੇਖਿਆ। ਕਮਰਾ ਬਹੁਤ ਸੋਹਣਾ ਸਜਿਆ ਹੋਇਆ ਸੀ। ਇੱਦਾਂ ਲੱਗਦਾ ਸੀ ਕਿ ਮੇਰੇ ਘਰ ਵਾਲੇ ਨੂੰ ਇਸ ਵਿਆਹ ਦੀ ਬੜੀ ਖੁਸ਼ੀ ਆ। ਸਾਰੇ ਪਾਸੇ ਫੁੱਲ ਖਿੱਲਰੇ ਹੋਏ ਸੀ। ਲਾਲ ਰੰਗ ਦੀ ਬੈੱਡਸ਼ੀਟ ਵੀ ਫੁੱਲਾਂ ਨਾਲ ਭਰੀ ਹੋਈ ਸੀ। ਅਮਨ ਦੀਆਂ ਗੱਲਾਂ ਮੈਨੂੰ ਵਾਰ-ਵਾਰ ਯਾਦ ਆਉਂਦੀਆਂ ਸੀ। ਫੁੱਲਾਂ ਦੀ ਖੁਸ਼ਬੂ ਦੇ ਨਾਲ ਮੇਰੇ ਜਜ਼ਬਾਤ ਵੀ ਉੱਭਰ ਕੇ ਆ ਰਹੇ ਸੀ। ਮੈਂ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰਦੀ ਸੀ। ਕਾਫੀ ਦੇਰ ਤੋਂ ਮੈਂ ਬੈੱਡ ਤੇ ਬੈਠੀ ਸੀ ਤੇ ਮੈਂ ਸੋਚਦੀ ਸੀ ਕਿ ਫੋਨ ਤੇ ਮੇਰੇ ਨਾਲ ਇੰਨੀਆਂ ਰੋਮਾਂਟਿਕ ਗੱਲਾਂ ਕਰਦਾ ਸੀ, ਹੁਣ ਮੈਨੂੰ ਸਾਹਮਣੇ ਦੇਖ ਕੇ ਉਹਦਾ ਕੀ ਹਾਲ ਹੋਊਗਾ। ਪਰ ਪਤਾ ਨਹੀਂ ਉਹ ਕਿੱਥੇ ਰਹਿ ਗਿਆ ਸੀ। ਮੈਂ ਬੈੱਡ ਤੋਂ ਉਤਰੀ ਤੇ ਡਰੈਸਿੰਗ ਟੇਬਲ ਦੇ ਸਾਹਮਣੇ ਜਾ ਕੇ ਖੜ੍ਹੀ ਹੋ ਗਈ। ਆਪਣੇ ਆਪ ਨੂੰ ਦੇਖਿਆ ਤੇ ਮੈਨੂੰ ਆਪਣੇ ਆਪ ਤੇ ਹੀ ਪਿਆਰ ਆਉਣ ਲੱਗ ਪਿਆ ਸੀ। ਮੈਂ ਅੱਜ ਬਹੁਤ ਸੋਹਣੀ ਲੱਗਦੀ ਸੀ। ਸੱਚਮੁੱਚ ਉਹਨੇ ਮੇਰਾ ਦੀਵਾਨਾ ਹੋ ਜਾਣਾ ਸੀ। ਬਲਾਊਜ਼ ਨੂੰ ਥੋੜ੍ਹਾ ਜਿਹਾ ਥੱਲੇ ਕਰਕੇ ਮੈਂ ਆਪਣੀ ਖੂਬਸੂਰਤੀ ਨੂੰ ਹੋਰ ਵਧਾਉਣਾ ਚਾਹੁੰਦੀ ਸੀ। ਮੈਂ ਚਾਹੁੰਦੀ ਸੀ ਕਿ ਪਹਿਲੀ ਹੀ ਰਾਤ ਮੈਂ ਆਪਣੇ ਘਰ ਵਾਲੇ ਦੇ ਦਿਲ ਵਿੱਚ ਵਸ ਜਾਵਾਂ ਤੇ ਹਮੇਸ਼ਾ ਲਈ ਉਹ ਮੇਰਾ ਹੋ ਜਾਵੇਗਾ। ਵੈਸੇ ਵੀ ਮੈਂ ਬਹੁਤ ਸਾਰੀਆਂ ਆਪਣੀਆਂ ਸੋਹਣੀਆਂ ਫੋਟੋਆਂ ਉਸ ਨੂੰ ਭੇਜੀਆਂ ਸੀ। ਇਹ ਸਭ ਕਰਦੇ ਹੋਏ ਮੈਨੂੰ ਸ਼ਰਮ ਨਹੀਂ ਆਈ ਸੀ। ਮੈਂ ਇੱਕ ਇੱਕ ਪਲ ਉਂਗਲੀਆਂ ਨਾਲ ਗਿਣਦੀ ਸੀ। ਵੈਸੇ ਵੀ ਅਮਨ ਮੇਰੇ ਮਾਂ-ਪਿਓ ਦੀ ਪਸੰਦ ਸੀ, ਪਰ ਜਦੋਂ ਮੈਂ ਪਹਿਲੀ ਵਾਰ ਉਹਦੀ ਫੋਟੋ ਦੇਖੀ ਤਾਂ ਉਹ ਮੈਨੂੰ ਵੀ ਪਸੰਦ ਆ ਗਿਆ ਸੀ। ਸਾਡੇ ਖਾਨਦਾਨ ਵਿੱਚ ਮੁੰਡੇ ਤੇ ਕੁੜੀ ਨੂੰ ਮਿਲਣ ਦੀ ਇਜਾਜ਼ਤ ਨਹੀਂ ਸੀ, ਇਸ ਲਈ ਬਸ ਮੈਂ ਆਪਣੇ ਘਰ ਵਾਲੇ ਦੀ ਫੋਟੋ ਦੇਖੀ ਸੀ। ਫੋਨ ਤੇ ਸਾਡੀ ਰੋਜ਼ ਗੱਲ ਹੁੰਦੀ ਸੀ ਤੇ ਇੱਕ ਦੂਸਰੇ ਨੂੰ ਫੋਟੋਆਂ ਸ਼ੇਅਰ ਵੀ ਕਰਦੇ ਸੀ। ਫੇਰਿਆਂ ਵੇਲੇ ਮੈਂ ਆਪਣੇ ਘਰ ਵਾਲੇ ਦਾ ਮਾੜਾ ਜਿਹਾ ਚਿਹਰਾ ਦੇਖਿਆ ਸੀ। ਮੈਨੂੰ ਬੇਸਬਰੀ ਨਾਲ ਉਹਦਾ ਇੰਤਜ਼ਾਰ ਸੀ। ਮੇਰੀਆਂ ਸਹੇਲੀਆਂ ਨੇ ਸੁਹਾਗ ਰਾਤ ਦੇ ਬਾਰੇ ਮੈਨੂੰ ਬਹੁਤ ਸਾਰੀਆਂ ਗੱਲਾਂ ਦੱਸੀਆਂ ਸੀ। ਮੈਨੂੰ ਡਰ ਵੀ ਲੱਗਦਾ ਸੀ। ਵਿਆਹ ਦੀ ਰਾਤ ਜੋ ਕੁਝ ਹੁੰਦਾ, ਉਹ ਜਾਣਨ ਤੋਂ ਬਾਅਦ ਤਾਂ ਮੇਰੇ ਜਜ਼ਬਾਤ ਹੋਰ ਵੀ ਵੱਧ ਗਏ ਸੀ। ਫਿਰ ਇੱਦਾਂ ਹੀ ਮੈਂ ਆਪਣੇ ਘਰ ਵਾਲੇ ਦਾ ਸਾਥ ਪਾਉਣਾ ਚਾਹੁੰਦੀ ਸੀ। ਮੈਂ ਬੜੀ ਖੁਸ਼ਕਿਸਮਤ ਹਾਂ ਤੇ ਮੇਰੀ ਜ਼ਿੰਦਗੀ ਵਿੱਚ ਉਹ ਰਾਤ ਆ ਹੀ ਗਈ ਸੀ ਜਦੋਂ ਉਹ ਸ਼ਖਸ ਮੇਰੀ ਜ਼ਿੰਦਗੀ ਵਿੱਚ ਪੂਰੀ ਤਰ੍ਹਾਂ ਸ਼ਾਮਲ ਹੋਣ ਵਾਲਾ ਸੀ, ਜੋ ਮੇਰੇ ਨਾਲ ਪਿਆਰ ਦੀਆਂ ਪੀਂਘਾਂ ਪਾਉਂਦਾ ਸੀ। ਥੋੜ੍ਹੀ ਦੇਰ ਬਾਅਦ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਮੈਂ ਸਹੀ ਹੋ ਕੇ ਬੈਠ ਗਈ ਸੀ, ਪਰ ਉਸ ਵੇਲੇ ਕੋਈ ਹੈਰਾਨੀ ਦੀ ਥਾਂ ਨਾ ਰਹੀ ਜਦੋਂ ਮੇਰੇ ਘਰ ਵਾਲੇ ਦੇ ਨਾਲ ਕੋਈ ਹੋਰ ਮੁੰਡਾ ਵੀ ਕਮਰੇ ਵਿੱਚ ਆਇਆ ਤੇ ਉਹਨੇ ਆਉਂਦੇ ਹੀ ਕੁੰਡੀ ਲਾ ਲਈ। ਮੈਂ ਇੱਕਦਮ ਘਬਰਾ ਕੇ ਆਪਣੇ ਘਰ ਵਾਲੇ ਵੱਲ ਦੇਖਿਆ ਤੇ ਸ਼ਰਮਿੰਦਗੀ ਜਿਹੀ ਹੋ ਗਈ। ਮੇਰੀ ਖੂਬਸੂਰਤੀ ਨੂੰ ਉਹ ਦੇਖਦੇ ਸੀ। ਮੈਂ ਤਾਂ ਆਪਣੇ ਘਰ ਵਾਲੇ ਦੇ ਲਈ ਆਪਣੇ ਆਪ ਨੂੰ ਤਿਆਰ ਕੀਤਾ ਸੀ। ਪਤਾ ਨਹੀਂ ਮੇਰਾ ਘਰ ਵਾਲਾ ਵਿਆਹ ਦੀ ਰਾਤ ਕਿਹਨੂੰ ਆਪਣੇ ਨਾਲ ਕਮਰੇ ਵਿੱਚ ਲੈ ਆਇਆ ਸੀ। ਮੈਂ ਆਪਣੀ ਚੁੰਨੀ ਨੂੰ ਫਟਾਫਟ ਆਪਣੇ ਦੁਆਲੇ ਘੁਮਾਇਆ। ਮੇਰਾ ਘਰ ਵਾਲਾ ਮੁਸਕਰਾਉਂਦੇ ਹੋਏ ਕਹਿਣ ਲੱਗਾ ਕਿ ਲੁਕਾਉਣ ਦੀ ਕੋਈ ਲੋੜ ਨਹੀਂ, ਇਹ ਮੇਰਾ ਦੋਸਤ ਆ ਸੁਨੀਲ, ਇਹਦੇ ਤੋਂ ਸ਼ਰਮਾਉਣ ਦੀ ਕੋਈ ਲੋੜ ਨਹੀਂ, ਇੱਦਾਂ ਸਮਝ ਲੈ ਕਿ ਇਹ ਵੀ ਇਸ ਰਿਸ਼ਤੇ ਦਾ ਇੱਕ ਹਿੱਸਾ। ਅਮਨ ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਈ ਸੀ ਕਿ ਉਹਦਾ ਦੋਸਤ ਸਾਡੇ ਰਿਸ਼ਤੇ ਦਾ ਹਿੱਸਾ ਕਿੱਦਾਂ ਹੋ ਸਕਦਾ। ਮੈਨੂੰ ਲੱਗਿਆ ਕਿ ਸ਼ਾਇਦ ਮੇਰੇ ਘਰ ਵਾਲੇ ਦਾ ਆਪਣੇ ਦੋਸਤ ਨਾਲ ਬੜਾ ਪਿਆਰ ਆ ਤੇ ਉਹ ਇਸ ਲਈ ਉਹਦਾ ਇੰਟਰੋਡਕਸ਼ਨ ਕਰਵਾਉਣ ਲਈ ਉਹਨੂੰ ਕਮਰੇ ਵਿੱਚ ਲੈ ਆਇਆ, ਪਰ ਫਿਰ ਕੁੰਡੀ ਲਾਉਣ ਦੀ ਕੀ ਲੋੜ ਸੀ? ਮੈਂ ਇੱਕ ਵਾਰ ਆਪਣੇ ਘਰ ਵਾਲੇ ਦੇ ਦੋਸਤ ਵੱਲ ਦੇਖਿਆ ਜੋ ਮੈਨੂੰ ਵੀ ਦੇਖੀ ਜਾਂਦਾ ਸੀ। ਮੈਨੂੰ ਅਜੀਬ ਜਿਹਾ ਲੱਗਣ ਲੱਗ ਪਿਆ ਸੀ। ਮੈਂ ਕੁਝ ਨਹੀਂ ਕਿਹਾ ਤੇ ਬਸ ਸਿਰ ਨੀਵਾਂ ਕਰ ਲਿਆ ਸੀ।
ਪਰ ਮੇਰੀ ਹੈਰਾਨੀ ਦੀ ਥਾਂ ਨਾ ਰਹੀ ਜਦੋਂ ਬੈੱਡ ਤੇ ਮੇਰੇ ਘਰ ਵਾਲੇ ਦੇ ਨਾਲ ਉਹਦਾ ਦੋਸਤ ਸੁਨੀਲ ਵੀ ਬੈਠ ਗਿਆ ਸੀ। ਮੈਨੂੰ ਤਾਂ ਲੱਗਾ ਕਿ ਉਹ ਮੈਨੂੰ ਮਿਲ ਕੇ ਚਲਾ ਜਾਊਗਾ, ਪਰ ਉਹ ਬੈੱਡ ਤੇ ਹੀ ਬੈਠ ਗਿਆ ਸੀ। ਮੈਨੂੰ ਬੜੇ ਧਿਆਨ ਨਾਲ ਦੇਖਦਾ ਸੀ। ਆਪਣੇ ਦੋਸਤ ਦੇ ਸਾਹਮਣੇ ਹੀ ਮੇਰੇ ਘਰ ਵਾਲੇ ਨੇ ਮੇਰੀ ਚੁੰਨੀ ਨੂੰ ਲਾਹ ਕੇ ਪਰਾਂ ਸੁੱਟ ਦਿੱਤਾ। ਮੇਰੀਆਂ ਗੱਲ੍ਹਾਂ ਨੂੰ ਹੱਥ ਲਾਉਂਦੇ ਹੋਏ ਕਹਿਣ ਲੱਗਾ, ਵੈਸੇ ਤਾਂ ਤੂੰ ਬਹੁਤ ਸੋਹਣੀ ਆ, ਪਰ ਤੇਰੇ ਨਾਲ ਸੁਹਾਗ ਰਾਤ ਮੈਂ ਨਹੀਂ ਬਲਕਿ ਮੇਰਾ ਦੋਸਤ ਸੁਨੀਲ ਮਨਾਊਗਾ। ਸੁਨੀਲ ਤੇ ਤੈਨੂੰ ਦੇਖ ਕੇ ਮੈਨੂੰ ਬੜਾ ਮਜ਼ਾ ਆਊਗਾ। ਫਿਰ ਮੇਰੇ ਘਰ ਵਾਲੇ ਦਾ ਦੋਸਤ ਸੁਨੀਲ ਮੇਰੇ ਕੋਲ ਆ ਕੇ ਬੈਠਿਆ। ਮੈਨੂੰ ਹੋਸ਼ ਜਿਹੀ ਆਈ, ਮੈਂ ਫਟਾਫਟ ਪਿੱਛੇ ਹੋ ਗਈ। ਆਪਣੇ ਘਰ ਵਾਲੇ ਨੂੰ ਕਿਹਾ ਕਿ ਇਹ ਤੁਸੀਂ ਕੀ ਕਰਦੇ ਹੋ? ਮੈਂ ਤੁਹਾਡੇ ਦੋਸਤ ਦੇ ਨਾਲ ਕਿਉਂ ਸੁਹਾਗ ਰਾਤ ਮਨਾਉਂਗੀ? ਤੁਸੀਂ ਹੀ ਮੇਰੇ ਹਸਬੈਂਡ ਹੋ, ਮੇਰਾ ਵਿਆਹ ਤੁਹਾਡੇ ਨਾਲ ਹੋਇਆ, ਮੈਂ ਤੁਹਾਡੇ ਨਾਲ ਫੇਰੇ ਲਏ ਆ, 7 ਜਨਮਾਂ ਦਾ ਵਾਅਦਾ ਕੀਤਾ ਤੇ ਫਿਰ ਇਸ ਬੰਦੇ ਨੂੰ ਕਮਰੇ ਵਿੱਚ ਕਿਉਂ ਲੈ ਕੇ ਆਏ ਹੋ? ਜੋ ਮੇਰੇ ਦਿਲ ਵਿੱਚ ਆਇਆ ਮੈਂ ਕਹਿ ਦਿੱਤਾ ਸੀ। ਮੇਰੇ ਘਰ ਵਾਲੇ ਨੇ ਜੋ ਮੈਨੂੰ ਕਿਹਾ, ਉਹ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਸੀ। ਜੇ ਉਹ ਮਜ਼ਾਕ ਕਰਦਾ ਸੀ ਤਾਂ ਮਜ਼ਾਕ ਦੀ ਵੀ ਕੋਈ ਹੱਦ ਹੁੰਦੀ ਆ। ਵਿਆਹ ਦੀ ਰਾਤ ਕੌਣ ਆਪਣੇ ਘਰ ਵਾਲੀ ਨੂੰ ਦੂਸਰੇ ਬੰਦੇ ਦੇ ਹਵਾਲੇ ਕਰਨ ਬਾਰੇ ਸੋਚਦਾ? ਮੇਰੀ ਗੱਲ ਸੁਣ ਕੇ ਮੇਰਾ ਘਰ ਵਾਲਾ ਮੁਸਕਰਾ ਪਿਆ ਤੇ ਮੇਰੇ ਕੋਲ ਆ ਕੇ ਕਹਿਣ ਲੱਗਾ, ਜਾਣੇ ਮਨ, ਮੈਨੂੰ ਸੁਹਾਗ ਰਾਤ ਮਨਾਉਣ ਦਾ ਕੋਈ ਸ਼ੌਂਕ ਨਹੀਂ ਆ। ਹਾਂ, ਦੇਖਣ ਨੂੰ ਵੀ ਬਹੁਤ ਮਜ਼ਾ ਆਉਂਦਾ। ਮੈਂ ਆਪਣੇ ਬਹੁਤ ਸਾਰੇ ਦੋਸਤਾਂ ਦੀਆਂ ਸੁਹਾਗ ਰਾਤਾਂ ਦੇਖੀਆਂ ਤੇ ਅੱਜ ਮੈਂ ਆਪਣੀ ਘਰ ਵਾਲੀ ਦੀ ਸੁਹਾਗ ਰਾਤ ਦੇਖਣਾ ਚਾਹੁੰਦਾ। ਮੇਰੇ ਸਾਹਮਣੇ ਜਦੋਂ ਮੇਰੇ ਦੋਸਤ ਦੀਆਂ ਤੂੰ ਬਾਹਾਂ ਵਿੱਚ ਹੋਵੇਂਗੀ ਤਾਂ ਯਕੀਨ ਮੰਨੀਂ ਮੈਨੂੰ ਬਹੁਤ ਵਧੀਆ ਲੱਗੂਗਾ। ਤੇਰੀ ਆਵਾਜ਼, ਤੇਰੇ ਹੌਂਕੇ ਸੁਣ ਕੇ ਮੈਨੂੰ ਬਹੁਤ ਮਜ਼ਾ ਆਊਗਾ। ਵੈਸੇ ਵੀ ਪਿਛਲੇ 2 ਮਹੀਨਿਆਂ ਤੋਂ ਤੂੰ ਸੁਨੀਲ ਦੇ ਨਾਲ ਹੀ ਗੱਲਾਂ ਕਰਦੀ ਰਹੀ ਆਂ ਤੇ ਫਿਰ ਅੱਜ ਸ਼ਰਮਾਉਣ ਦੀ ਕੀ ਲੋੜ ਹੈ? ਇਹ ਕਹਿ ਕੇ ਉਹ ਹੱਸ ਪਿਆ ਤੇ ਸੁਨੀਲ ਨੂੰ ਇਸ਼ਾਰਾ ਕੀਤਾ ਕਿ ਮੈਨੂੰ ਇਸਤੇਮਾਲ ਕਰ ਲੈ। ਮੈਨੂੰ ਲੱਗਿਆ ਜਿੱਦਾਂ ਕਿਸੇ ਨੇ ਮੇਰੇ ਵਿੱਚੋਂ ਜਾਨ ਹੀ ਕੱਢ ਲਈ ਹੋਵੇ। ਮੈਂ ਬਸ ਆਪਣੀ ਥਾਂ ਤੇ ਟਿਕ ਕੇ ਬੈਠੀ ਸੀ। 2 ਮਹੀਨੇ ਮੈਂ ਜਿਹਨੂੰ ਅਮਨ ਸਮਝ ਕੇ ਗੱਲ ਕਰਦੀ ਸੀ, ਉਹ ਅਮਨ ਨਹੀਂ ਬਲਕਿ ਉਹਦਾ ਦੋਸਤ ਸੁਨੀਲ ਸੀ ਤੇ ਮੈਂ ਆਪਣੀਆਂ ਸਾਰੀਆਂ ਸੈਕਸੀ ਫੋਟੋਆਂ ਉਹਦੇ ਦੋਸਤ ਨੂੰ ਭੇਜੀਆਂ ਸੀ, ਜੋ ਪਿਆਰ ਦੇ ਦਾਅਵੇ ਕਰਦਾ ਸੀ। ਉਹ ਅਮਨ ਨਹੀਂ ਬਲਕਿ ਸੁਨੀਲ ਸੀ ਤੇ ਉਹਨੇ ਸੁਨੀਲ ਨੇ ਹੀ ਮੇਰੇ ਨਾਲ ਵਾਅਦੇ ਕੀਤੇ ਸੀ, ਜਿਹਦੇ ਜਾਦੂ ਭਰੇ ਪਿਆਰ ਵਿੱਚ ਮੈਨੂੰ ਵੀ ਪਿਆਰ ਹੋ ਗਿਆ ਸੀ। ਉਹ ਪਿਆਰ ਅਮਨ ਦਾ ਨਹੀਂ, ਸੁਨੀਲ ਦਾ ਸੀ। ਇਹ ਕਿੱਦਾਂ ਦੀ ਹਰਕਤ ਸੀ ਜੋ ਮੈਨੂੰ ਪਤਾ ਲੱਗੀ ਸੀ। ਮੈਂ ਬੜੀ ਉਦਾਸੀ ਜਿਹੀ ਦੇ ਨਾਲ ਸੁਨੀਲ ਵੱਲ ਦੇਖਿਆ, ਜੋ ਪਿਆਰ ਦੀਆਂ ਨਜ਼ਰਾਂ ਨਾਲ ਮੈਨੂੰ ਦੇਖਦਾ ਸੀ। ਉਹਦੀਆਂ ਅੱਖਾਂ ਵਿੱਚ ਕਿੱਦਾਂ ਦੀ ਚਮਕ ਸੀ। ਮੈਂ ਚੰਗੀ ਤਰ੍ਹਾਂ ਸਮਝਦੀ ਸੀ ਕਿ ਅੱਜ ਦੀ ਰਾਤ ਉਹ ਮੇਰੇ ਨਾਲ ਕੀ ਕਰਨ ਵਾਲਾ ਸੀ। ਸ਼ਾਇਦ ਇਹ ਸੋਚ ਕੇ ਉਹਦੀਆਂ ਅੱਖਾਂ ਵਿੱਚ ਚਮਕ ਸੀ। ਇਹ ਗੱਲ ਸੁਣ ਕੇ ਤਾਂ ਮੈਨੂੰ ਜਿਵੇਂ ਅਟੈਕ ਹੀ ਹੋ ਜਾਣਾ ਸੀ। ਮੇਰੇ ਘਰ ਵਾਲੇ ਨੇ ਇਹ ਸਭ ਕੁਝ ਮੇਰੇ ਨਾਲ ਕਿਉਂ ਕੀਤਾ? ਉਹਨੇ ਕਿਉਂ ਆਪਣੇ ਦੋਸਤ ਦੇ ਨਾਲ ਮੇਰੀ ਗੱਲ ਕਰਵਾਈ ਸੀ? ਕੀ ਉਹਨੂੰ ਇਸ ਗੱਲ ਤੇ ਕੋਈ ਇਤਰਾਜ਼ ਹੀ ਨਹੀਂ ਸੀ? ਮੈਂ ਆਪਣੀ ਇੱਜ਼ਤ ਉਹਦੇ ਦੋਸਤ ਦੇ ਸਾਹਮਣੇ ਉਤਾਰੀ ਆ।
ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਸੀ। ਅਮਨ ਸੋਫੇ ਤੇ ਬੈਠਾ ਸੀ। ਉਹਨੇ ਸੁਨੀਲ ਨੂੰ ਕਿਹਾ ਕਿ ਸੁਨੀਲ, ਇੰਨੀ ਸੋਹਣੀ ਕੁੜੀ ਤੇਰੇ ਸਾਹਮਣੇ ਆ ਤੇ ਤੂੰ ਇੰਨੀ ਦੇਰ ਕਿਉਂ ਕਰਦਾ ਤੇ ਆਪਣੀ ਰਾਤ ਨੂੰ ਰੰਗੀਨ ਬਣਾ ਲੈ। ਮੈਂ ਵੀ ਇਸ ਖੂਬਸੂਰਤ ਨਜ਼ਾਰਿਆਂ ਨੂੰ ਦੇਖ ਕੇ ਸੰਤੁਸ਼ਟ ਹੋ ਜਾਵਾਂ ਤੇ ਅਚਾਨਕ ਹੀ ਮੇਰੇ ਘਰ ਵਾਲੇ ਦਾ ਦੋਸਤ ਮੇਰੇ ਕੋਲ ਆਇਆ ਤੇ ਮੇਰੀਆਂ ਚੀਕਾਂ ਹੀ ਨਿਕਲ ਗਈਆਂ, ਕਿਉਂਕਿ ਉਹਨੇ ਮੇਰੇ ਬਲਾਊਜ਼ ਦੀਆਂ ਡੋਰੀਆਂ ਖੋਲ੍ਹ ਕੇ ਆਪਣੇ ਦੋਨਾਂ ਹੱਥਾਂ ਦੇ ਨਾਲ। ਮੈਂ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਸੀ। ਮੇਰੇ ਮਾਂ-ਪਿਓ ਨੇ ਮੇਰੇ ਵਿਆਹ ਦੇ ਬੜੇ ਸੁਪਨੇ ਦੇਖੇ ਸੀ, ਪਰ ਮੇਰੀ ਮਾਂ ਦੀ ਹੀ ਹਮੇਸ਼ਾ ਇਹ ਖੁਆਇਸ਼ ਸੀ ਕਿ ਮੇਰਾ ਵਿਆਹ ਕਿਸੇ ਉੱਚੇ ਘਰ ਵਿੱਚ ਹੋ ਜਾਵੇ, ਮੈਂ ਪੂਰੀ ਤਰ੍ਹਾਂ ਸੈੱਟ ਹੋ ਜਾਵਾਂ। ਦਰਅਸਲ ਮੇਰੇ ਪਾਪਾ ਇੱਕ ਮਿਡਲ ਕਲਾਸ ਇਨਸਾਨ ਸੀ। ਉਹਨੇ ਸਾਰੀ ਜ਼ਿੰਦਗੀ ਮਿਹਨਤ ਤਾਂ ਬਹੁਤ ਕੀਤੀ ਸੀ, ਪਰ ਉਹ ਐਸ਼ ਆਰਾਮ ਮੇਰੀ ਮਾਂ ਨੂੰ ਨਹੀਂ ਦੇ ਸਕਿਆ ਜੋ ਮੇਰੀ ਮਾਂ ਚਾਹੁੰਦੀ ਸੀ। ਮੇਰੀ ਮਾਂ ਦੇ ਬਹੁਤ ਵੱਡੇ ਸੁਪਨੇ ਸੀ। ਉਹਨੇ ਦੁਨੀਆ ਘੁੰਮਣੀ ਸੀ, ਉਹ ਦੂਸਰੇ ਦੇਸ਼ਾਂ ਵਿੱਚ ਜਾਣਾ ਸੀ, ਵੱਡੇ ਵੱਡੇ ਹੋਟਲਾਂ ਵਿੱਚ ਰੋਟੀ ਖਾਣੀ ਸੀ। ਉਹ ਅਕਸਰ ਹੀ ਜਿੱਦ ਕਰਦੀ ਹੁੰਦੀ ਸੀ। ਮੇਰੇ ਪਾਪਾ ਦੀ ਕਮਾਈ ਤੇ ਇਹ ਸਭ ਕੁਝ ਨਹੀਂ ਹੋ ਸਕਦਾ ਸੀ। ਇਸ ਲਈ ਜਦੋਂ ਮੈਂ ਵੱਡੀ ਹੋਈ ਤਾਂ ਮੇਰੀ ਮਾਂ ਨੇ ਇਹ ਗੱਲ ਮੇਰੇ ਦਿਮਾਗ ਵਿੱਚ ਪਾਉਣੀ ਸ਼ੁਰੂ ਕਰ ਦਿੱਤੀ ਕਿ ਮੈਂ ਤੇਰਾ ਵਿਆਹ ਕਿਸੇ ਅਮੀਰ ਘਰ 'ਚੋਂ ਹੀ ਕਰੂੰਗੀ। ਮੈਂ ਵੀ ਆਪਣੇ ਦਿਮਾਗ ਵਿੱਚ ਵੀ ਇਹੀ ਸੋਚਦੀ ਸੀ ਕਿ ਮੈਂ ਕਿਸੇ ਵੱਡੇ ਘਰ ਦੀ ਨੂੰਹ ਬਣਾਂ। ਤੇ ਮੇਰੇ ਪਾਪਾ ਅਕਸਰ ਹੀ ਮੇਰੀ ਮਾਂ ਨੂੰ ਸਮਝਾਉਂਦੇ ਸੀ ਕਿ ਘਰ ਵੱਡਾ ਹੋਣ ਨਾਲ ਕੁਝ ਨਹੀਂ ਹੁੰਦਾ, ਇਨਸਾਨ ਦਾ ਚੰਗਾ ਹੋਣਾ ਵੀ ਜ਼ਰੂਰੀ ਆ। ਪਰ ਮੇਰੀ ਮਾਂ ਨੂੰ ਇਹ ਗੱਲਾਂ ਸਾਰੀਆਂ ਪੁਰਾਣੀਆਂ ਲੱਗਦੀਆਂ ਸੀ। ਉਹ ਹਮੇਸ਼ਾ ਪਾਪਾ ਨੂੰ ਇਹ ਕਹਿ ਕੇ ਚੁੱਪ ਕਰਵਾ ਦਿੰਦੀ ਕਿ ਜੋ ਕੁਝ ਤੂੰ ਮੈਨੂੰ ਨਹੀਂ ਦੇ ਸਕਿਆ, ਮੈਂ ਉਹਦੇ ਲਈ ਆਪਣੀ ਧੀ ਨੂੰ ਨਹੀਂ ਤਰਸਾਉਣਾ ਚਾਹੁੰਦੀ। ਤੈਨੂੰ ਮੇਰੀ ਕੋਈ ਵੀ ਖੁਆਇਸ਼ ਤੱਕ ਦਾ ਕੋਈ ਮਤਲਬ ਨਹੀਂ, ਇਸ ਲਈ ਤੂੰ ਇੱਦਾਂ ਦੀਆਂ ਗੱਲਾਂ ਕਰਕੇ ਮੇਰਾ ਦਿਲ ਟਿਕਾਉਣਾ ਚਾਹੁੰਦਾ। ਪਰ ਮੈਨੂੰ ਪਤਾ ਕਿ ਪੈਸਾ ਬਹੁਤ ਜ਼ਰੂਰੀ ਹੁੰਦਾ। ਮੈਂ ਆਪਣੀ ਨਿਸ਼ੂ ਨੂੰ ਕਿਸੇ ਮਹਿਲ ਵਿੱਚ ਵਿਆਹ ਕੇ ਭੇਜੂੰਗੀ। ਫਿਰ ਮੇਰੀ ਮਾਂ ਨੇ ਆਪਣੀ ਜਾਣ ਪਹਿਚਾਣ ਦੇ ਰਿਸ਼ਤੇ ਕਰਾਉਣ ਵਾਲੀ ਔਰਤ ਨੂੰ ਕਿਹਾ, ਉਹ ਮੇਰੇ ਲਈ ਕਿਸੇ ਵੱਡੇ ਘਰ ਦਾ ਮੁੰਡਾ ਦੇਖੇ। ਮੈਂ ਬਹੁਤ ਸੋਹਣੀ ਸੀ, ਜਵਾਨ ਵੀ ਸੀ ਤੇ ਦੇਖਣੇ ਰਿਸ਼ਤੇ ਸ਼ੁਰੂ ਕਰ ਦਿੱਤੇ। ਅਮਨ ਦਾ ਰਿਸ਼ਤਾ ਮੇਰੇ ਲਈ ਆਇਆ ਸੀ। ਅਮਨ ਦੇ ਮਾਂ-ਪਿਓ ਬਹੁਤ ਅਮੀਰ ਸੀ। ਉਹ ਆਪਣੇ ਮਾਂ-ਪਿਓ ਦਾ ਇਕਲੌਤਾ ਮੁੰਡਾ ਸੀ। ਉਹਦੀ ਫੋਟੋ ਦੇਖ ਕੇ ਮੈਂ ਵੀ ਆਪਣਾ ਦਿਲ ਉਹਦੇ ਤੋਂ ਹਾਰ ਬੈਠੀ ਸੀ, ਕਿਉਂਕਿ ਉਹ ਬਹੁਤ ਸੋਹਣਾ ਸੀ। ਪਰ ਮੇਰੇ ਪਾਪਾ ਨੂੰ ਇਸ ਰਿਸ਼ਤੇ ਤੇ ਬੜਾ ਇਤਰਾਜ਼ ਸੀ। ਉਹਨਾਂ ਦਾ ਕਹਿਣਾ ਸੀ ਕਿ ਮੁੰਡਾ ਸ਼ਾਇਦ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈ, ਮਾਂ-ਪਿਓ ਦੇ ਪੈਸਿਆਂ ਤੇ ਐਸ਼ ਕਰਦਾ। ਜੇ ਕੱਲ੍ਹ ਨੂੰ ਉਹਦੇ ਮਾਂ-ਪਿਓ ਨੂੰ ਕੁਝ ਹੋ ਗਿਆ ਤਾਂ ਸਾਡੀ ਧੀ ਦੇ ਭਵਿੱਖ ਦਾ ਕੀ ਹੋਊਗਾ? ਮੇਰੀ ਮਾਂ ਕਹਿੰਦੀ ਸੀ ਕਿ ਜਿਹਦੇ ਕੋਲ ਇੰਨਾ ਪੈਸਾ, ਇੰਨੀ ਜਾਇਦਾਦ ਹੋਵੇ, ਉਸ ਮੁੰਡੇ ਦੇ ਭਵਿੱਖ ਦੀ ਕੀ ਫਿਕਰ ਕਰਨੀ। ਉਹਦੇ ਮਾਂ-ਪਿਓ ਨਾ ਵੀ ਰਹੇ ਤਾਂ ਉਹਨਾਂ ਦਾ ਬੈਂਕ ਬੈਲੈਂਸ ਉਹਦੇ ਕੋਲ ਹੀ ਰਹੂਗਾ। ਉਹਦੇ ਪਿਓ ਦਾ ਕਾਰੋਬਾਰ ਥੋੜ੍ਹੀ ਖਤਮ ਹੋਣ ਲੱਗਾ। ਜਦੋਂ ਮੁੰਡਿਆਂ ਤੇ ਜ਼ਿੰਮੇਵਾਰੀ ਪੈਂਦੀ ਆ ਤਾਂ ਉਹ ਕਾਰੋਬਾਰ ਸੰਭਾਲ ਹੀ ਲੈਂਦੇ ਆ। ਮੇਰੀ ਮਾਂ ਨੇ ਆਪ ਹੀ ਅਮਨ ਦੇ ਬਾਰੇ ਮੇਰੇ ਪਾਪਾ ਨੂੰ ਸਫਾਈ ਦੇਣੀ ਸ਼ੁਰੂ ਕਰ ਦਿੱਤੀ ਸੀ। ਮੇਰੇ ਪਾਪਾ ਨੂੰ ਪਤਾ ਸੀ ਕਿ ਉਹ ਮੇਰੀ ਮਾਂ ਨੂੰ ਚਾਹ ਕੇ ਵੀ ਨਹੀਂ ਰੋਕ ਸਕਦਾ।
ਕਿਉਂਕਿ ਇਹ ਜਿੱਦ ਤਾਂ ਕਈ ਸਾਲਾਂ ਤੋਂ ਉਹ ਫੜ ਕੇ ਬੈਠੀ ਹੋਈ ਸੀ। ਇਸ ਲਈ ਉਹ ਹਾਰ ਮੰਨ ਗਏ ਤੇ ਫਿਰ ਮੇਰਾ ਰਿਸ਼ਤਾ ਅਮਨ ਨਾਲ ਪੱਕਾ ਕਰ ਦਿੱਤਾ। ਮੇਰੇ ਸਹੁਰਿਆਂ ਨੇ ਬਹੁਤ ਮਹਿੰਗੇ ਗਹਿਣੇ ਤੇ ਮਹਿੰਗੇ ਕੱਪੜੇ ਲੈ ਕੇ ਦਿੱਤੇ ਸੀ। ਮੇਰੇ ਸਹੁਰਿਆਂ ਨੇ ਇਹ ਵੀ ਕਹਿ ਦਿੱਤਾ ਸੀ ਕਿ ਦਾਜ ਨਹੀਂ ਲੈਣਾ। ਅਮਨ ਆਪਣੇ ਮਾਂ-ਪਿਓ ਦਾ ਇਕਲੌਤਾ ਹੀ ਪੁੱਤ ਸੀ, ਇਸ ਲਈ ਉਹ ਆਪਣੀ ਖੁਸ਼ੀ ਦੇ ਨਾਲ ਹੀ ਇਹ ਸਭ ਕੁਝ ਕਰਨਾ ਚਾਹੁੰਦਾ ਸੀ। ਮੇਰੀ ਮਾਂ ਤਾਂ ਬਹੁਤ ਖੁਸ਼ ਸੀ। ਉਹਨੇ ਮੇਰੇ ਪਾਪਾ ਦੇ ਨਾਲ-ਨਾਲ ਸਾਰੇ ਰਿਸ਼ਤੇਦਾਰਾਂ ਨੂੰ ਵੀ ਦੱਸਿਆ ਸੀ ਕਿ ਸਾਡੀ ਧੀ ਦੇ ਸਹੁਰੇ ਦਾਜ ਵਿੱਚ ਕੁਝ ਵੀ ਨਹੀਂ ਲੈਣਾ ਚਾਹੁੰਦੇ ਤੇ ਨਾ ਹੀ ਉਹ ਦਾਜ ਮੰਗਦੇ ਆ। ਹਰ ਕੋਈ ਮੇਰੀ ਕਿਸਮਤ ਤੇ ਹੈਰਾਨ ਸੀ, ਕਿਉਂਕਿ ਇੱਥੇ ਤਾਂ ਦਾਜ ਦੇ ਲਈ ਹਰ ਕੋਈ ਸੱਸ ਲਾਲਚੀ ਹੀ ਹੁੰਦੀ ਆ। ਕੁੜੀ ਦੇ ਜੰਮਦੇ ਹੀ ਮਾਂ-ਪਿਓ ਦਾਜ ਲਈ ਪੈਸੇ ਜੋੜਨੇ ਸ਼ੁਰੂ ਕਰ ਦਿੰਦੇ ਆ। ਇਸ ਦੇ ਬਾਵਜੂਦ ਵੀ ਸਹੁਰੇ ਖੁਸ਼ ਨਹੀਂ ਹੁੰਦੇ, ਜਦ ਕਿ ਮੇਰੇ ਸਹੁਰੇ ਤਾਂ ਬਿਨਾਂ ਦਾਜ ਦੇ ਹੀ ਮੈਨੂੰ ਵਿਦਾ ਕਰਵਾਉਣ ਲਈ ਰਾਜੀ ਸੀ। 2 ਮਹੀਨਿਆਂ ਵਿੱਚ ਹੀ ਮੇਰੀ ਮਾਂ ਨੇ ਵਿਆਹ ਦੀ ਤਰੀਕ ਪੱਕੀ ਕਰ ਦਿੱਤੀ ਸੀ। ਜਦੋਂ ਮੈਨੂੰ ਇੱਕ ਰੋਂਗ ਨੰਬਰ ਤੋਂ ਫੋਨ ਆਇਆ ਸੀ, ਫਿਰ ਪਤਾ ਲੱਗਿਆ ਕਿ ਉਹ ਮੇਰੇ ਹੋਣ ਵਾਲਾ ਘਰ ਵਾਲਾ ਅਮਨ ਆ। ਸਾਡੇ ਦੋਵਾਂ ਵਿੱਚ ਗੱਲ ਹੋਣੀ ਸ਼ੁਰੂ ਹੋ ਗਈ, ਕਿਉਂਕਿ ਜਲਦੀ ਹੀ ਸਾਡਾ ਵਿਆਹ ਹੋਣ ਵਾਲਾ ਸੀ। ਇਸ ਲਈ ਅਮਨ ਨੇ ਸ਼ਰਮ ਤੇ ਹਿਆ ਦੇ ਸਾਰੇ ਪਰਦੇ ਖਤਮ ਕਰ ਦਿੱਤੇ ਸੀ ਤੇ ਮੇਰੀਆਂ ਸੈਕਸੀ ਫੋਟੋਆਂ ਵੀ ਮੇਰੇ ਤੋਂ ਮੰਗੀਆਂ ਸੀ। ਮੈਂ ਵੀ ਉਹਦੇ ਤੇ ਭਰੋਸਾ ਕਰਕੇ ਫੋਟੋਆਂ ਭੇਜ ਦਿੱਤੀਆਂ ਸੀ। ਫਿਰ ਇੱਦਾਂ ਹੀ ਦੇਖਦੇ ਦੇਖਦੇ ਵਿਆਹ ਵਾਲਾ ਦਿਨ ਵੀ ਆ ਗਿਆ ਸੀ। ਮੇਰੀਆਂ ਸਾਰੀਆਂ ਸਹੇਲੀਆਂ ਜੋ ਵਿਆਹ ਦੇ ਵਿੱਚ ਆਈਆਂ ਸੀ, ਮੇਰੇ ਕੋਲ ਆ ਕੇ ਘੁਸਰ-ਮੁਸਰ ਕਰਨ ਲੱਗ ਪਈਆਂ ਤੇ ਵਿਆਹ ਦੀ ਰਾਤ ਬਾਰੇ ਇੱਦਾਂ ਦੀਆਂ ਗੱਲਾਂ ਕਰਦੀਆਂ ਸੀ ਕਿ ਮੈਨੂੰ ਸ਼ਰਮ ਆਉਂਦੀ ਸੀ। ਮੈਂ ਆਪਣੀਆਂ ਸਹੇਲੀਆਂ ਨੂੰ ਕਹਿ ਦਿੱਤਾ ਸੀ ਕਿ ਜ਼ਿਆਦਾ ਗੱਲਾਂ ਨਾ ਕਰੋ, ਮੈਨੂੰ ਬਹੁਤ ਡਰ ਲੱਗਦਾ। ਮੇਰੀ ਇੱਕ ਸਹੇਲੀ ਕਹਿਣ ਲੱਗੀ ਕਿ ਕੱਲ੍ਹ ਨੂੰ ਤੂੰ ਜਦੋਂ ਵਾਪਸ ਆਵੇਂਗੀ ਤਾਂ ਫਿਰ ਤੈਨੂੰ ਪੁੱਛਾਂਗੇ ਕਿ ਅਸੀਂ ਸਹੀ ਕਿਹਾ ਸੀ ਜਾਂ ਗਲਤ। ਅਮਨ ਜੀਜੂ ਤਾਂ ਵੈਸੇ ਵੀ ਬਹੁਤ ਸੋਹਣੇ ਆ ਤੇ ਜਦ ਕਿ ਤੂੰ ਤਾਂ ਪਤਲੀ ਜਿਹੀ ਤੇ ਕੋਮਲ ਜਿਹੀ ਨਾਜ਼ੁਕ ਜਿਹੀ ਆ, ਦੇਖੀਂ ਤੂੰ ਉਹਦੇ ਅੱਗੇ ਕਿੰਨੀ ਜਲਦੀ ਹਾਰ ਜਾਵੇਂਗੀ। ਵੈਸੇ ਵੀ ਮੁੰਡੇ ਵਿਆਹ ਦੀ ਪਹਿਲੀ ਰਾਤ ਔਰਤ ਨੂੰ ਫਟਾਫਟ ਕਾਬੂ ਵਿੱਚ ਕਰ ਲੈਂਦੇ ਆ, ਤਾਂ ਕਿ ਉਹ ਸਾਰੀ ਜ਼ਿੰਦਗੀ ਆਪਣੇ ਘਰ ਵਾਲੇ ਦੇ ਅੱਗੇ ਝੁਕੀ ਰਹੇ। ਅਮਨ ਵੀ ਤੈਨੂੰ ਇੱਦਾਂ ਹੀ ਕਾਬੂ ਵਿੱਚ ਕਰ ਲਊਗਾ। ਇਹ ਜੋ ਤੂੰ ਸ਼ਰਮ ਨਾਲ ਲਾਲ ਹੁੰਦੀ ਆ, ਤੇਰੀ ਸਾਰੀ ਸ਼ਰਮ ਨਿਕਲ ਜਾਵੇਗੀ। ਸਹੇਲੀਆਂ ਦੀਆਂ ਗੱਲਾਂ ਸੁਣ ਕੇ ਮੈਨੂੰ ਹੋਰ ਵੀ ਜ਼ਿਆਦਾ ਸ਼ਰਮ ਆਉਣ ਲੱਗ ਪਈ ਸੀ ਤੇ ਉਹ ਖਿੜ-ਖਿੜ ਕੇ ਹੱਸ ਪੈਂਦੀਆਂ ਸੀ। ਜਦੋਂ ਮੈਂ ਵਿਦਾ ਹੋਈ ਤਾਂ ਮੈਂ ਆਪਣੀ ਮਾਂ ਦੇ ਗਲ ਲੱਗ ਕੇ ਬਹੁਤ ਰੋਈ ਸੀ। ਮੈਂ ਪਹਿਲੀ ਵਾਰ ਆਪਣੀ ਮਾਂ ਤੋਂ ਵੱਖ ਹੋਈ ਸੀ। ਮੇਰੀ ਮਾਂ ਨੇ ਮੈਨੂੰ ਬਹੁਤ ਦੁਆਵਾਂ ਦਿੱਤੀਆਂ ਤੇ ਮੈਂ ਬੜੀ ਧੂਮ-ਧਾਮ ਨਾਲ ਆਪਣੇ ਸਹੁਰੇ ਘਰ ਪਹੁੰਚ ਗਈ ਸੀ। ਪਰ ਉੱਥੇ ਤਾਂ ਮੇਰੀ ਜ਼ਿੰਦਗੀ ਦਾ ਉਹ ਸਮਾਂ ਸ਼ੁਰੂ ਹੋ ਗਿਆ ਸੀ ਜਦੋਂ ਮੈਂ ਆਪਣੇ ਘਰ ਵਾਲੇ ਦੀ ਬਜਾਏ ਉਹਦੇ ਦੋਸਤ ਸੁਨੀਲ ਦੇ ਨਾਲ ਸੁਹਾਗ ਰਾਤ ਮਨਾਉਣ ਦੇ ਲਈ ਮਜਬੂਰ ਹੋ ਗਈ ਸੀ। ਮੇਰਾ ਘਰ ਵਾਲਾ ਵਿਆਹ ਦੀ ਰਾਤ ਨਾ ਕੇਵਲ ਆਪਣੇ ਦੋਸਤ ਨੂੰ ਕਮਰੇ ਵਿੱਚ ਲੈ ਕੇ ਆਇਆ, ਬਲਕਿ ਉਹਨੇ ਆਪਣੇ ਦੋਸਤ ਨੂੰ ਕਿਹਾ ਸੀ ਕਿ ਉਹ ਮੈਨੂੰ ਇਸਤੇਮਾਲ ਕਰੇ ਤੇ ਉਹ ਅਮਨ ਬੈਠ ਕੇ ਸਾਰਾ ਤਮਾਸ਼ਾ ਦੇਖੇ ਤੇ ਉਹਦਾ ਸਾਫ਼-ਸਾਫ਼ ਕਹਿਣਾ ਸੀ ਕਿ ਉਹ ਸੁਹਾਗ ਰਾਤ ਮਨਾਉਣ ਵਿੱਚ ਨਹੀਂ ਬਲਕਿ ਦੇਖਣ ਵਿੱਚ ਉਸ ਨੂੰ ਜ਼ਿਆਦਾ ਮਜ਼ਾ ਆਉਂਦਾ।
ਤੇ ਉਹ ਸਾਰੀ ਰਾਤ ਸਾਡੇ ਦੋਵਾਂ ਦੇ ਸਬੰਧ ਦਾ ਆਨੰਦ ਲੈਣਾ ਚਾਹੁੰਦਾ। ਇੱਥੋਂ ਤੱਕ ਕਿ ਮੈਂ 2 ਮਹੀਨੇ ਜਿਸ ਬੰਦੇ ਦੇ ਨਾਲ ਗੱਲਾਂ ਕਰਦੀ ਸੀ, ਉਹ ਸੁਨੀਲ ਹੀ ਸੀ। ਫਿਰ ਜਿੱਦਾਂ ਹੀ ਉਹਦਾ ਦੋਸਤ ਮੇਰੇ ਕੋਲ ਆਇਆ, ਮੇਰੇ ਬਲਾਊਜ਼ ਦੀਆਂ ਡੋਰੀਆਂ ਖਿੱਚਣ ਲੱਗਾ, ਤਾਂ ਅਚਾਨਕ ਹੀ ਅਮਨ ਨੇ ਫੋਨ ਕੱਢਿਆ ਤੇ ਵੀਡੀਓ ਬਣਾਉਣ ਲੱਗ ਪਿਆ। ਮੇਰੀਆਂ ਚੀਕਾਂ ਨਿਕਲ ਗਈਆਂ ਸੀ। ਮੈਂ ਜ਼ੋਰ ਨਾਲ ਧੱਕਾ ਮਾਰਿਆ ਤੇ ਫਟਾਫਟ ਕਮਰੇ ਵਿੱਚੋਂ ਬਾਹਰ ਨਿਕਲ ਗਈ। ਸਭ ਕੁਝ ਅਚਾਨਕ ਹੋ ਗਿਆ ਸੀ। ਅਮਨ ਤੇ ਉਹਦਾ ਦੋਸਤ ਮੈਨੂੰ ਰੋਕ ਵੀ ਨਾ ਸਕੇ। ਮੈਂ ਡਿੱਗਦੀ ਡਿੱਗਦੀ ਆਪਣੀ ਸੱਸ ਦੇ ਦਰਵਾਜ਼ੇ ਤੱਕ ਪਹੁੰਚ ਗਈ ਸੀ ਤੇ ਜ਼ੋਰ-ਜ਼ੋਰ ਨਾਲ ਦਰਵਾਜ਼ਾ ਖੜਕਾਉਣ ਲੱਗ ਪਈ। ਮੇਰੀ ਸੱਸ ਨੇ ਦਰਵਾਜ਼ਾ ਖੋਲ੍ਹਿਆ ਤੇ ਮੈਨੂੰ ਇੱਦਾਂ ਦੇਖ ਕੇ ਕਹਿਣ ਲੱਗੀ ਕਿ ਨਿਸ਼ੂ, ਕੀ ਹੋਇਆ? ਮੈਂ ਉਹਨੂੰ ਰੋਂਦੀ ਹੋਈ ਨੇ ਸਭ ਕੁਝ ਦੱਸਿਆ ਤੇ ਉਹ ਗੁੱਸੇ ਵਿੱਚ ਅਮਨ ਵੱਲ ਦੇਖਣ ਲੱਗੀ ਤੇ ਕਹਿਣ ਲੱਗੀ, ਤੈਨੂੰ ਸ਼ਰਮ ਨਹੀਂ ਆਉਂਦੀ ਆਪਣੀ ਘਰਵਾਲੀ ਦੇ ਨਾਲ ਇੱਦਾਂ ਦੀ ਹਰਕਤ ਕਰਦਾ? ਅਮਨ ਨੇ ਗੁੱਸੇ ਵਿੱਚ ਕਿਹਾ ਕਿ ਮੰਮੀ, ਤੂੰ ਸਾਡੇ ਦੋਹਾਂ ਦੇ ਮਾਮਲੇ ਵਿੱਚ ਨਾ ਆ, ਇਹ ਮੇਰੀ ਘਰਵਾਲੀ ਆ, ਮੈਂ ਚਾਹੇ ਜੋ ਕਰਾਂ ਉਹ ਕਰ ਸਕਦਾ, ਤੂੰ ਜਾ ਕੇ ਸੌਂ ਜਾ। ਅਮਨ ਨੇ ਮੈਨੂੰ ਬਾਂਹ ਤੋਂ ਫੜਿਆ ਤੇ ਖਿੱਚਦਾ ਹੋਇਆ ਸੁਨੀਲ ਦੇ ਪੈਰਾਂ ਵਿੱਚ ਸੁੱਟ ਦਿੱਤਾ ਤੇ ਆਪਣੀ ਮਾਂ ਨੂੰ ਗੁੱਸੇ ਨਾਲ ਕਹਿ ਦਿੱਤਾ, ਜੇ ਤੂੰ ਵਿੱਚ ਆਈ ਤਾਂ ਚੰਗਾ ਨਹੀਂ ਹੋਊਗਾ। ਮੈਂ ਆਪਣੀ ਸੱਸ ਕੋਲੋਂ ਮਦਦ ਮੰਗਦੀ ਸੀ, ਪਰ ਉਹ ਆਪਣੇ ਇਕਲੌਤੇ ਮੁੰਡੇ ਅੱਗੇ ਬੇਵੱਸ ਹੋ ਗਈ ਸੀ, ਕਿਉਂਕਿ ਅਮਨ ਨੇ ਪਿਸਤੌਲ ਕੱਢ ਕੇ ਆਪਣੇ ਸਿਰ ਤੇ ਰੱਖ ਲਈ ਤੇ ਫਿਰ ਇੱਦਾਂ ਦੀ ਗੱਲ ਕਹੀ ਕਿ ਮੇਰੇ ਹੋਸ਼ ਹੀ ਉੱਡ ਗਏ। ਉਹ ਆਪਣੀ ਮਾਂ ਨੂੰ ਕਹਿਣ ਲੱਗਾ ਕਿ ਮੈਂ ਇੱਕ ਨਾਮਰਦ ਹਾਂ, ਜੇ ਮੈਂ ਅੱਜ ਦੀ ਰਾਤ ਇਹਨੂੰ ਆਪਣੇ ਦੋਸਤ ਦੇ ਹਵਾਲੇ ਨਹੀਂ ਕਰੂੰਗਾ ਤਾਂ ਫਿਰ ਮੇਰੀ ਸੱਚਾਈ ਸਾਰੇ ਜ਼ਮਾਨੇ ਸਾਹਮਣੇ ਖੁੱਲ੍ਹ ਜਾਵੇਗੀ। ਮੈਂ ਚਾਹੁੰਦਾ ਹਾਂ ਕਿ ਮੇਰਾ ਦੋਸਤ ਇਹਨੂੰ ਪ੍ਰੈਗਨੈਂਟ ਕਰ ਦੇਵੇ ਤੇ ਇਹ ਇੱਕ ਬੱਚੇ ਦੀ ਮਾਂ ਬਣ ਜਾਵੇ, ਤਾਂ ਕਿ ਇਹ ਸਾਰੀ ਜ਼ਿੰਦਗੀ ਇੱਥੇ ਰਹੇ, ਕਿਸੇ ਨੂੰ ਪਤਾ ਨਾ ਲੱਗੇ ਕਿ ਮੇਰੇ ਵਿੱਚ ਕੀ ਕਮੀ ਆ। ਤੁਹਾਨੂੰ ਤਾਂ ਚੰਗੀ ਤਰ੍ਹਾਂ ਪਤਾ ਕਿ ਮੈਂ ਕਿਸੇ ਔਰਤ ਦੇ ਕਾਬਲ ਨਹੀਂ। ਮੇਰੀ ਸੱਸ ਨੇ ਇਹ ਸੁਣ ਕੇ ਸਿਰ ਝੁਕਾ ਲਿਆ, ਜਦ ਕਿ ਮੈਂ ਅਮਨ ਦੀ ਕਮਜ਼ੋਰੀ ਸੁਣ ਕੇ ਹੈਰਾਨ ਹੀ ਰਹਿ ਗਈ ਸੀ। ਦੁੱਖ ਤਾਂ ਮੈਨੂੰ ਇਸ ਗੱਲ ਦਾ ਸੀ ਕਿ ਮੇਰੀ ਸੱਸ ਨੂੰ ਵੀ ਇਸ ਬਾਰੇ ਪਹਿਲਾਂ ਹੀ ਪਤਾ ਸੀ, ਪਰ ਦੁਨੀਆ ਦੇ ਦਿਖਾਵੇ ਲਈ ਉਹਨੇ ਆਪਣੇ ਨਾਮਰਦ ਮੁੰਡੇ ਦੇ ਨਾਲ ਮੇਰਾ ਵਿਆਹ ਕਰ ਦਿੱਤਾ ਸੀ, ਤਾਂ ਕਿ ਕੋਈ ਵੀ ਉਹਦੇ ਤੇ ਸ਼ੱਕ ਨਾ ਕਰੇ ਤੇ ਉਹਦਾ ਮੁੰਡਾ ਇੱਕ ਨਾਮਰਦ ਆ ਤੇ ਉਹ ਮਰਦ ਸਾਬਤ ਕਰਨ ਦੇ ਲਈ ਮੇਰੇ ਕੋਲੋਂ ਬੱਚਾ ਪੈਦਾ ਕਰਵਾਉਣਾ ਚਾਹੁੰਦਾ ਸੀ ਤੇ ਉਹ ਵੀ ਸੁਨੀਲ ਦਾ। ਮੈਂ ਸੁਨੀਲ ਦੇ ਅੱਗੇ ਹੱਥ ਜੋੜੇ ਤੇ ਕਿਹਾ ਕਿ ਮੈਂ ਇੱਕ ਸ਼ਰੀਫ ਘਰ ਦੀ ਕੁੜੀ ਹਾਂ, ਮੈਂ ਇਹ ਪਾਪ ਨਹੀਂ ਕਰ ਸਕਦੀ, ਮੈਨੂੰ ਬਖਸ਼ ਦਿਓ, ਮੈਨੂੰ ਜਾ ਲੈਣ ਦਿਓ। ਸੁਨੀਲ ਨੇ ਬਸ ਮੈਨੂੰ ਇੱਕ ਵਾਰ ਦੇਖਿਆ ਤੇ ਬਾਂਹ ਤੋਂ ਫੜ ਕੇ ਚੁੱਕਿਆ ਤੇ ਮੈਨੂੰ ਖਿੱਚ ਕੇ ਕਮਰੇ ਦੇ ਵੱਲ ਲੈ ਗਿਆ ਤੇ ਕਮਰੇ ਦੀ ਕੁੰਡੀ ਲਾ ਲਈ। ਉਹਨੇ ਅਮਨ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਤੇ ਉਹਨੂੰ ਸਾਫ਼ ਹੀ ਕਹਿ ਦਿੱਤਾ ਕਿ ਤੂੰ ਮੇਰਾ ਇੱਕ ਚੰਗਾ ਦੋਸਤ ਆ, ਇਸੇ ਕਰਕੇ ਮੈਂ ਤੇਰੀ ਮਦਦ ਕਰ ਰਿਹਾ ਤੇ ਤੇਰੀ ਘਰਵਾਲੀ ਦੇ ਨਾਲ ਰਿਸ਼ਤਾ ਬਣਾਵਾਂ, ਉਹ ਪ੍ਰੈਗਨੈਂਟ ਵੀ ਹੋ ਜਾਊਗੀ, ਪਰ ਮੈਂ ਚਾਹੁੰਦਾ ਹਾਂ ਕਿ ਇਹ ਕੰਮ ਮੈਂ ਇਕੱਲਾ ਹੀ ਕਰਾਂ। ਤੂੰ ਬੇਫਿਕਰ ਰਹਿ, ਇਕੱਲਾ ਹੀ ਮੈਂ ਤੇਰੇ ਘਰਵਾਲੀ ਨੂੰ ਕੰਟਰੋਲ ਵਿੱਚ ਕਰ ਲਵਾਂਗਾ। ਇਹ ਕਹਿ ਕੇ ਉਹ ਮੈਨੂੰ ਕਮਰੇ ਵਿੱਚ ਲੈ ਆਇਆ।
ਮੈਂ ਬੈੱਡ ਤੇ ਬੈਠ ਕੇ ਰੋਣ ਲੱਗ ਪਈ ਸੀ। ਮੈਨੂੰ ਕਿਤੋਂ ਵੀ ਭੱਜਣ ਦਾ ਰਸਤਾ ਨਹੀਂ ਲੱਭਦਾ ਸੀ। ਸੁਨੀਲ ਮੇਰੇ ਕੋਲ ਆਇਆ ਤੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਮੈਨੂੰ ਸ਼ਰਮ ਆਉਣ ਲੱਗ ਪਈ ਸੀ। ਇਹ ਸੋਚ ਕੇ ਮੈਨੂੰ ਨਫ਼ਰਤ ਦਾ ਅਹਿਸਾਸ ਵੀ ਹੁੰਦਾ ਸੀ ਕਿ ਮੈਂ ਆਪਣੇ ਘਰ ਵਾਲੇ ਦੇ ਦੋਸਤ ਨੂੰ ਪਹਿਲਾਂ ਹੀ ਆਪਣਾ ਸਾਰਾ ਸਰੀਰ ਦਿਖਾਇਆ ਹੋਇਆ ਵਾ, ਪਰ ਮੈਂ ਇੱਕਦਮ ਹੈਰਾਨ ਹੋ ਗਈ ਸੀ। ਸੁਨੀਲ ਮੇਰੇ ਪੈਰਾਂ ਵਿੱਚ ਬੈਠ ਗਿਆ ਤੇ ਕਹਿਣ ਲੱਗਾ, ਮੇਰੇ ਤੋਂ ਨਹੀਂ ਹੋ ਸਕਦਾ ਕਿ ਮੇਰਾ ਦੋਸਤ ਤਾਂ ਇੱਕ ਨਾਮਰਦ ਆ, ਉਹ ਤੈਨੂੰ ਪ੍ਰੈਗਨੈਂਟ ਕਰਨ ਦੇ ਲਈ ਮੇਰਾ ਇਸਤੇਮਾਲ ਕਰਨਾ ਚਾਹੁੰਦਾ। ਮੈਨੂੰ ਕੁਝ ਪੈਸਿਆਂ ਦੀ ਲੋੜ ਆ, ਮੇਰੀ ਮਾਂ ਬਹੁਤ ਬਿਮਾਰ ਆ, ਇਸ ਲਈ ਮੈਂ ਅਮਨ ਦੀ ਇਹ ਗੱਲ ਮੰਨ ਲਈ। ਉਹਨੇ ਮੈਨੂੰ ਤੇਰੇ ਨਾਲ ਗੱਲ ਕਰਨ ਦਾ ਕਿਹਾ ਸੀ। ਕਹਿਣ ਲੱਗਾ ਕਿ ਜਦੋਂ ਤੂੰ ਮੇਰੀ ਹੋਣ ਵਾਲੀ ਘਰਵਾਲੀ ਨਾਲ ਗੱਲ ਕਰੂੰਗਾ ਤਾਂ ਤੇਰੇ ਦਿਲ ਵਿੱਚ ਉਹਦੇ ਲਈ ਜਜ਼ਬਾਤ ਆ ਜਾਣਗੇ ਤੇ ਫਿਰ ਵਿਆਹ ਦੀ ਰਾਤ ਤੁਹਾਡੇ ਦੋਹਾਂ ਦਾ ਸੰਬੰਧ ਬਹੁਤ ਵਧੀਆ ਬਣੇਗਾ ਤੇ ਮੈਨੂੰ ਵੀ ਮਜ਼ਾ ਆਊਗਾ। ਮੈਨੂੰ ਇਸ ਕੰਮ ਦੇ ਲਈ ਪੈਸੇ ਮਿਲੇ ਸੀ, ਬਸ ਇਸੇ ਲਈ ਮੈਂ ਤੇਰੇ ਨਾਲ ਗੱਲ ਕਰਨ ਲੱਗ ਗਿਆ। ਪਰ ਮੇਰਾ ਵਿਸ਼ਵਾਸ ਕਰ, ਤੇਰੇ ਨਾਲ ਗੱਲ ਕਰਦੇ ਕਰਦੇ ਮੈਨੂੰ ਸੱਚਮੁੱਚ ਹੀ ਤੇਰੇ ਨਾਲ ਪਿਆਰ ਹੋ ਗਿਆ ਸੀ। ਉਹ ਚਾਹੁੰਦਾ ਸੀ ਕਿ ਮੈਂ ਤੇਰੇ ਨਾਲ ਸੁਹਾਗ ਰਾਤ ਮਨਾਵਾਂ ਤੇ ਬਦਲੇ ਵਿੱਚ ਮੈਨੂੰ 50,000 ਰੁਪਏ ਦੇਊਗਾ। ਉਹਨੇ ਮੈਨੂੰ ਬਸ ਇੰਨਾ ਹੀ ਦੱਸਿਆ ਸੀ ਕਿ ਉਹ ਸੁਹਾਗ ਰਾਤ ਮਨਾਉਣ ਤੋਂ ਬਾਅਦ ਜ਼ਿਆਦਾ ਦੇਖਣ ਵਿੱਚ ਹੀ ਦਿਲਚਸਪੀ ਰੱਖਦਾ। ਮੈਂ ਤਾਂ ਉਹਦੀ ਗੱਲ ਤੇ ਯਕੀਨ ਕਰ ਲਿਆ ਸੀ। ਮੈਂ ਵੀ ਇੱਕ ਬੁਰਾ ਇਨਸਾਨ ਨਹੀਂ ਹਾਂ, ਪਰ ਹਾਲਾਤਾਂ ਨੇ ਮੈਨੂੰ ਮਜਬੂਰ ਹੋ ਕੇ ਇਸ ਗੱਲ ਤੇ ਕੰਮ ਕਰਨ ਲਈ ਮਜਬੂਰ ਕਰ ਦਿੱਤਾ। ਤੇ ਇੱਕ ਸੱਚ ਤਾਂ ਇਹ ਵੀ ਆ ਕਿ ਮੈਨੂੰ ਤਾਂ ਤੇਰੇ ਨਾਲ ਹੁਣ ਪਿਆਰ ਹੋ ਗਿਆ। ਤੇਰੀਆਂ ਗੱਲਾਂ ਬਹੁਤ ਮਾਸੂਮ ਹੁੰਦੀਆਂ ਸੀ, ਤੂੰ ਅੱਖਾਂ ਬੰਦ ਕਰਕੇ ਮੇਰੇ ਤੇ ਭਰੋਸਾ ਕਰਨ ਲੱਗੀ ਸੀ। ਅੱਜ ਮੈਂ ਤੇਰੇ ਉੱਤੇ ਭਰੋਸੇ ਨੂੰ ਤੋੜ ਦਿੱਤਾ, ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇ। ਸੁਨੀਲ ਮੇਰੇ ਪੈਰਾਂ ਵਿੱਚ ਬੈਠਾ ਮੇਰੇ ਤੋਂ ਮਾਫ਼ੀਆਂ ਮੰਗਦਾ ਸੀ। ਮੈਂ ਹੈਰਾਨ ਹੋ ਗਈ ਸੀ ਕਿ ਉਹ ਵੀ ਮੇਰੇ ਵਾਂਗੂ ਮਜਬੂਰ ਸੀ। ਮੈਂ ਉਹਨੂੰ ਕਿਹਾ ਕਿ ਮੈਨੂੰ ਇਸ ਤਰ੍ਹਾਂ ਸ਼ਰਮਿੰਦਗੀ ਨਾ ਕਰ, ਮੈਂ ਅਮਨ ਦੀ ਘਰਵਾਲੀ ਹਾਂ ਤੇ ਸਭ ਇਹ ਗੁਨਾਹ ਮੇਰੇ ਘਰ ਵਾਲੇ ਦੇ ਪੈਰੋਂ ਹੀ ਹੋਏ ਆ। ਜੇ ਤੈਨੂੰ ਪੈਸਿਆਂ ਦੀ ਲੋੜ ਸੀ ਤਾਂ ਮੈਂ ਤੈਨੂੰ ਹੁਣੇ ਦੇ ਦਿੰਨੀ ਆ। ਮੈਂ ਫਟਾਫਟ ਆਪਣੇ ਗਲੇ ਵਿੱਚ ਪਾਈ ਸੋਨੇ ਦੀ ਚੈਨ, ਜੋ ਮੇਰੀ ਮਾਂ ਨੇ ਮੈਨੂੰ ਦਿੱਤੀ ਸੀ, ਮੈਂ ਸੁਨੀਲ ਨੂੰ ਫੜਾ ਦਿੱਤੀ। ਇੱਕਦਮ ਉਹ ਸ਼ਰਮਿੰਦਾ ਹੋ ਗਿਆ ਤੇ ਕਹਿਣ ਲੱਗਾ, ਮੈਂ ਇਹ ਨਹੀਂ ਲੈ ਸਕਦਾ। ਮੈਂ ਸੁਨੀਲ ਨੂੰ ਕਿਹਾ ਕਿ ਮੈਂ ਇਹ ਤੈਨੂੰ ਆਪਣੀ ਖੁਸ਼ੀ ਨਾਲ ਦਿੰਨੀ ਆ, ਤੂੰ ਮੈਨੂੰ ਇਸ ਘਰ ਵਿੱਚੋਂ ਕੱਢ ਦੇ। ਸੁਨੀਲ ਦਾ ਇਸ ਘਰ ਵਿੱਚ ਬਹੁਤ ਆਉਣਾ ਜਾਣਾ ਸੀ, ਉਹਨੂੰ ਹਰ ਰਸਤੇ ਦਾ ਪਤਾ ਸੀ, ਇਸ ਲਈ ਉਹ ਮੈਨੂੰ ਇਸ ਕਮਰੇ ਦੇ ਪਿਛਲੇ ਦਰਵਾਜ਼ੇ ਤੋਂ ਬਾਹਰ ਲੈ ਗਿਆ। ਫਿਰ ਉਹਨੇ ਮੈਨੂੰ ਮੇਰੇ ਘਰ ਪਹੁੰਚਾ ਦਿੱਤਾ। ਮੇਰੇ ਤੋਂ ਮਾਫ਼ੀ ਵੀ ਮੰਗੀ ਤੇ ਸੱਚੀ ਉਹ ਮੇਰੇ ਨਾਲ ਪਿਆਰ ਕਰਨ ਲੱਗ ਪਿਆ ਸੀ, ਇਸ ਲਈ ਉਹਨੂੰ ਇੰਨੀ ਤਕਲੀਫ ਹੋਈ ਸੀ। ਉਹਨੇ ਆਪਣੇ ਦੋਸਤ ਦੇ ਖਿਲਾਫ ਮੇਰੀ ਮਦਦ ਕੀਤੀ ਸੀ। ਮੈਂ ਆਪਣੇ ਮਾਂ-ਪਿਓ ਨੂੰ ਸਾਰਾ ਸੱਚ ਦੱਸਿਆ ਤੇ ਆਪਣੇ ਪਾਪਾ ਕੋਲੋਂ ਪੈਸੇ ਲੈ ਕੇ ਉਹਨੂੰ ਦੇ ਦਿੱਤੇ, ਕਿਉਂਕਿ ਉਹ ਮੇਰੀ ਸੋਨੇ ਦੀ ਚੈਨ ਲੈਣ ਨੂੰ ਤਿਆਰ ਨਹੀਂ ਸੀ। ਉਹਨੇ ਵਾਅਦਾ ਕੀਤਾ ਕਿ ਉਹ ਬਹੁਤ ਜਲਦੀ ਪੈਸੇ ਵਾਪਸ ਵੀ ਕਰ ਦੇਵੇਗਾ। ਮੇਰੇ ਪਾਪਾ ਤਾਂ ਮੇਰੀ ਬਰਬਾਦੀ ਤੋਂ ਬਹੁਤ ਦੁਖੀ ਸੀ।
ਵਿਆਹ ਦੀ ਰਾਤ ਮੈਂ ਹੀ ਘਰੇ ਵਾਪਸ ਆ ਗਈ ਸੀ, ਜਦ ਕਿ ਮੇਰੀ ਮਾਂ ਨੂੰ ਹਜੇ ਵੀ ਯਕੀਨ ਨਹੀਂ ਹੁੰਦਾ ਸੀ ਕਿ ਅਮਨ ਇੱਦਾਂ ਦਾ ਵੀ ਕੁਝ ਕਰ ਸਕਦਾ। ਮੇਰੀ ਮਾਂ ਨੂੰ ਹਜੇ ਵੀ ਅਮਨ ਦੀ ਜਾਇਦਾਦ ਹੀ ਨਜ਼ਰ ਆਉਂਦੀ ਸੀ। ਮੇਰੇ ਪਾਪਾ ਨੇ ਪਹਿਲੀ ਵਾਰ ਹੀ ਮੇਰੀ ਮਾਂ ਨੂੰ ਗੁੱਸੇ ਨਾਲ ਕਿਹਾ ਸੀ ਕਿ ਇਹ ਸਭ ਕੁਝ ਤੇਰੀ ਹਵਸ ਦੀ ਵਜ੍ਹਾ ਨਾਲ ਹੀ ਹੋਇਆ। ਲਾਲਚ ਵਿੱਚ ਆ ਕੇ ਤੂੰ ਮੇਰੀ ਇਕਲੌਤੀ ਧੀ ਨੂੰ ਬਰਬਾਦ ਕਰ ਦਿੱਤਾ। ਅਗਲੇ ਹੀ ਦਿਨ ਮੇਰੇ ਪਾਪਾ ਨੇ ਪੁਲਿਸ ਵਿੱਚ FIR ਦਰਜ ਕਰਵਾਈ, ਬਲਕਿ ਤਲਾਕ ਦਾ ਨੋਟਿਸ ਵੀ ਭੇਜ ਦਿੱਤਾ। ਪਹਿਲਾਂ ਤਾਂ ਅਮਨ ਤਲਾਕ ਦੇਣ ਤੋਂ ਮਨ੍ਹਾ ਕਰਦਾ ਸੀ, ਪਰ ਫਿਰ ਉਹਨੂੰ ਡਰ ਸੀ ਕਿ ਕਿਤੇ ਮੇਰੇ ਨਾਮਰਦ ਹੋਣ ਦੀ ਗੱਲ ਪਤਾ ਨਾ ਕਿਸੇ ਨੂੰ ਲੱਗ ਜਾਵੇ, ਇਸ ਲਈ ਉਹਨੇ ਮੈਨੂੰ ਤਲਾਕ ਹੀ ਦੇ ਦਿੱਤਾ। ਉਸ ਦੀ ਆਪਣੇ ਸਾਰੇ ਖਾਨਦਾਨ ਤੇ ਪਰਿਵਾਰ ਵਿੱਚ ਬਹੁਤ ਬਦਨਾਮੀ ਹੋਈ ਸੀ। ਮੈਂ ਆਪ ਵੀ ਬਹੁਤ ਜ਼ਿਆਦਾ ਸ਼ਰਮਿੰਦਗੀ ਸੀ। ਮੇਰਾ ਕਸੂਰ ਨਾ ਹੁੰਦੇ ਵੀ ਮੈਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਸਾਰੇ ਦੇਖਦੇ ਸੀ। ਫਿਰ ਜਦੋਂ 2 ਮਹੀਨੇ ਬਾਅਦ ਸੁਨੀਲ ਪੈਸੇ ਵਾਪਸ ਦੇਣ ਆਇਆ ਤੇ ਉਹਨੇ ਮੇਰੇ ਨਾਲ ਵਿਆਹ ਦੀ ਵੀ ਗੱਲ ਕੀਤੀ। ਉਹਨੂੰ ਨੌਕਰੀ ਵੀ ਹੁਣ ਮਿਲ ਗਈ ਸੀ, ਇਸ ਲਈ ਉਹ ਪੈਸੇ ਵਾਪਸ ਕਰਨ ਆਇਆ ਸੀ। ਉਹ ਹੁਣ ਮੇਰੇ ਨਾਲ ਹੀ ਆਪਣਾ ਘਰ ਵਸਾਉਣਾ ਚਾਹੁੰਦਾ ਸੀ। ਮੇਰੇ ਪਾਪਾ ਨੇ ਸੁਨੀਲ ਦੀ ਚੰਗਿਆਈ ਦੇਖੀ ਤੇ ਇਸ ਲਈ ਉਹਨੇ ਬੜੀ ਸਾਦਗੀ ਦੇ ਨਾਲ ਮੇਰਾ ਸੁਨੀਲ ਦੇ ਨਾਲ ਵਿਆਹ ਕਰ ਦਿੱਤਾ। ਸੁਨੀਲ ਨੇ ਵੀ ਦਾਜ ਨਹੀਂ ਲਿਆ ਸੀ, ਉਹਨੇ ਮੈਨੂੰ ਬਹੁਤ ਪਿਆਰ ਦਿੱਤਾ ਸੀ। ਵਿਆਹ ਤੋਂ ਬਾਅਦ ਸੁਨੀਲ ਦੀ ਸੁਹਾਗ ਰਾਤ ਮੇਰੇ ਨਾਲ ਸੀ ਤੇ ਥੋੜ੍ਹੀ ਦੇਰ ਬਾਅਦ ਉਹ ਕਮਰੇ ਵਿੱਚ ਆਇਆ। ਉਹਨੇ ਮੈਨੂੰ ਮੂੰਹ ਦਿਖਾਈ ਤੇ ਰਿੰਗ ਪਾਈ ਤੇ ਮੇਰੇ ਹੱਥਾਂ ਨੂੰ ਫੜ ਕੇ ਆਪਣੇ ਹੱਥਾਂ ਵਿੱਚ ਪਿਆਰ ਨਾਲ ਮੇਰੇ ਨਾਲ ਵਾਅਦਾ ਕੀਤਾ ਕਿ ਨਿਸ਼ੂ, ਮੈਂ ਅੱਜ ਤੱਕ ਤੇਰੇ ਨਾਲ ਜੋ ਗੱਲਾਂ ਕੀਤੀਆਂ ਸੀ ਉਹ ਸਾਰੇ ਪੂਰੇ ਕਰੂੰਗਾ। ਤੈਨੂੰ ਇੰਨਾ ਸਾਰਾ ਪਿਆਰ ਦੇਵਾਂਗਾ ਕਿ ਤੂੰ ਮੇਰੇ ਪਿਆਰ ਵਿੱਚ ਪਾਗਲ ਹੋ ਜਾਵੇਂਗੀ। ਮੇਰੇ ਦਿਲ ਵਿੱਚ ਤਾਂ ਪਹਿਲਾਂ ਹੀ ਸੁਨੀਲ ਦਾ ਪਿਆਰ ਬਣ ਗਿਆ ਸੀ। ਉਹਦੇ ਪਿਆਰ ਦੀਆਂ ਗੱਲਾਂ ਦੀ ਮੈਂ ਪਹਿਲਾਂ ਹੀ ਦੀਵਾਨੀ ਸੀ। ਹੁਣ ਸੁਨੀਲ ਦਾ ਪਿਆਰ ਮੈਨੂੰ ਸੱਚਮੁੱਚ ਹੀ ਮਿਲ ਗਿਆ ਸੀ। ਹੌਲੀ-ਹੌਲੀ ਉਹ ਮੇਰੇ ਕੋਲ ਆਇਆ ਤੇ ਮੇਰੇ ਬਲਾਊਜ਼ ਦੀਆਂ ਡੋਰੀਆਂ ਖੋਲ੍ਹ ਕੇ ਕਹਿਣ ਲੱਗਾ, ਅੱਜ ਤਾਂ ਚੀਕ ਨਹੀਂ ਮਾਰੇਂਗੀ ਨਾ? ਇਹ ਕਹਿੰਦੇ ਉਹਦੀਆਂ ਅੱਖਾਂ ਵਿੱਚ ਸ਼ਰਾਰਤ ਜਿਹੀ ਸੀ। ਮੈਂ ਉਹਦੀ ਗੱਲ ਤੇ ਸ਼ਰਮਿੰਦਗੀ ਜਿਹੀ ਹੋ ਗਈ ਸੀ। ਉਹਨੇ ਮੈਨੂੰ ਸੀਨੇ ਨਾਲ ਲਾ ਲਿਆ ਤੇ ਮੇਰੇ ਕੋਲੋਂ ਮਾਫ਼ੀ ਵੀ ਮੰਗ ਲਈ। ਆਪਣੇ ਪਿਆਰ ਦਾ ਇਜ਼ਹਾਰ ਕਰਨ ਲੱਗ ਪਿਆ। ਹੌਲੀ-ਹੌਲੀ ਮੇਰੇ ਤੇ ਹਾਵੀ ਹੋਣ ਲੱਗ ਪਿਆ। ਮੈਂ ਵੀ ਆਪਣਾ ਆਪ ਉਹਦੇ ਹਵਾਲੇ ਕਰ ਦਿੱਤਾ, ਕਿਉਂਕਿ ਅੱਜ ਤੱਕ ਮੈਂ ਜਿਸ ਨੂੰ ਪਿਆਰ ਕੀਤਾ ਸੀ ਉਹ ਅਮਨ ਨਹੀਂ ਬਲਕਿ ਸੁਨੀਲ ਹੀ ਸੀ, ਕਿਉਂਕਿ ਮੈਨੂੰ ਤਾਂ ਉਹਨਾਂ ਗੱਲਾਂ ਨਾਲ ਹੀ ਪਿਆਰ ਹੋਇਆ ਸੀ ਜੋ ਮੇਰੇ ਨਾਲ ਫੋਨ ਤੇ ਕੀਤੀਆਂ ਜਾਂਦੀਆਂ ਸੀ ਤੇ ਉਹ ਗੱਲਾਂ ਕਰਨ ਵਾਲਾ ਸੁਨੀਲ ਸੀ। ਉਹ ਮੈਨੂੰ ਪਿਆਰ ਕਰਦਾ ਸੀ, ਮੈਂ ਉਹਦੇ ਪਿਆਰ ਵਿੱਚ ਪਾਗਲ ਹੁੰਦੀ ਸੀ। ਮੈਨੂੰ ਯਕੀਨ ਸੀ ਕਿ ਆਉਣ ਵਾਲੀ ਸਾਰੀ ਜ਼ਿੰਦਗੀ ਵਿੱਚ ਸੁਨੀਲ ਪਿਆਰ ਵਿੱਚ ਮੈਂ ਇੱਦਾਂ ਹੀ ਭਿੱਜਦੀ ਰਹੂੰਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।